ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਕਾਕਾ ਬਰਾੜ ਬਹੁਤ ਹੀ ਇੱਕ ਸਾਫ਼ ਸੁਥਰੀ ਸ਼ਖਸੀਅਤ ਹੈ, ਵੀ ਉਹਨਾਂ ਕਰਪਸ਼ਨ ਵਰਗੀ ਕੋਈ ਕਿਤੇ ਆਸ ਆਲੇ ਦੁਆਲੇ ਵੀ ਚੀਜ਼ ਨਹੀਂ ਹੈਗੀ। ਕਰਪਸ਼ਨ ਹੈ, ਕਰਪਸ਼ਨ ਬਹੁਤ ਸਾਰੇ ਡਿਪਾਰਟਮੈਂਟਸ ਦੇ ਅੰਦਰ ਹੁੰਦੀ ਆ, ਸਰਕਾਰੀ ਡਿਪਾਰਟਮੈਂਟਾਂ ਦੇ ਅੰਦਰ ਹੁੰਦੀ ਆ, ਜਿੱਥੇ ਆਮ ਲੋਕਾਂ ਨੇ ਜਾਣਾ, ਜਿੱਥੇ ਮਾਤੜ ਲੋਕ ਜਾਂਦੇ ਨੇ, ਪਿੰਡਾਂ ਦੇ ਲੋਕ ਜਾਂਦੇ ਨੇ। ਆਪਣੇ ਪੱਧਰ ਤੇ ਇੱਕ ਲੋਕਲ ਲੀਡਰ ਨੇ ਕੀ ਮਤਲਬ ਉਹਦੇ ਵਾਸਤੇ ਕੀਤਾ?
ਲੋਕਾਂ ਨੂੰ ਪ੍ਰਿਪੇਅਰ ਹੋਣਾ ਪੈਣਾ, ਜਨਤਾ ਨੂੰ ਇਸ ਦੇ ਵਿਰੁੱਧ ਖੜੇ ਹੋਣਾ ਪੈਣਾ ਵੀ ਜਦੋਂ ਕਿਸੇ ਦੇ ਨਾਲ ਤੁਹਾਡੇ ਤੋਂ ਪੈਸੇ ਮੰਗੇ ਜਾਂਦੇ ਆ ਜਾਂ ਤੁਸੀਂ ਕਿਸੇ ਨੂੰ ਦਿੰਦੇ ਆ, ਉਹ ਦਬਾਅ ਚੱਕ ਕੇ ਤੁਹਾਨੂੰ ਇਹ ਬੋਲਣਾ ਚਾਹੀਦਾ ਵੀ ਮੇਰੇ ਨਾਲ ਆ ਹੋਇਆ।
ਪਿੱਛੇ ਜੇ ਇੱਕ ਆਡੀਓ ਦਾ ਬੜਾ ਰੌਲਾ ਪਿਆ ਸੀ, ਬਾਈ ਹਜ਼ਾਰ ਪੰਜ ਸੌ ਦਾ ਰੌਲਾ ਸੀ ਕੋਈ। ਪਾਰਟੀ ਨੂੰ ਐਡੀ ਵੱਡੀ ਪ੍ਰੋਬਲਮ ਹੈ ਸੁਖਪਾਲ ਸਿੰਘ ਖਹਿਰਾ ਤੋਂ ਕਿ ਮਤਲਬ ਕਿਸੇ ਵੀ ਹਾਲ ਪਾਰਟੀ ਜਾਂ ਸਰਕਾਰ ਚਾਹੁੰਦੀ ਹੈ ਕਿ ਸੁਖਪਾਲ ਸਿੰਘ ਖਹਿਰਾ ਜੇਲ੍ਹ 'ਚ ਹੀ ਰਵੇ।
ਉਹਦੇ 'ਚ ਕੀ ਇਨਵੋਲਵਮੈਂਟ ਕਰਨੀ ਸੀ? ਉਹ ਤਾਂ ਜਦੋਂ ਇੱਕ ਕੇਸ ਖਤਮ ਹੋਇਆ, ਦੂਜਾ ਡਿਪਾਰਟਮੈਂਟ ਨੇ ਆਪਦੇ ਆਪ ਚੱਕ ਲਿਆ, ਉਹ ਇਸ਼ੂ ਬਣ ਜਾਂਦਾ। ਅੱਜ ਸੁਖਪਾਲ ਖਹਿਰਾ ਬਾਹਰ ਹੈ ਤੇ ਸਰਕਾਰ ਨੂੰ ਕੀ ਦਿੱਕਤ ਹੋ ਗਈ?
ਕਿ ਜਿਸ ਇੱਛਾ ਨਾਲ ਅਸੀਂ ਵੋਟਾਂ ਪਾਈਆਂ, ਜਿਸ ਮਕਸਦ ਦੇ ਲਈ ਚੁਣਿਆ ਗਿਆ ਸੀ, ਕੀ ਉਹ ਮਕਸਦ ਪੂਰੇ ਹੋ ਰਹੇ ਨੇ? ਲੋਕ ਬਹੁਤ ਸਾਰੇ ਸਵਾਲ ਕਰਦੇ ਆ। ਬੜਾ ਪੱਟਿਆ ਰਿਹਾ ਹੈ ਮੁਕਤਸਰ ਬਹੁਤ ਜ਼ਿਆਦਾ, ਲੋਕਾਂ ਨੂੰ ਬੜੀ ਤਕਲੀਫ ਰਹੀ ਹੈ। ਤੁਹਾਡੀ ਇਸ ਟਰਮ ਦੇ ਵਿੱਚ ਤੁਸੀਂ ਕੀ ਕਰਵਾ ਸਕੇ ਹੋ ਸ਼ਹਿਰ ਨੂੰ? ਸ਼ਹਿਰ ਦੀ ਗੱਲ ਕਰੀਏ,
ਦਿੱਕਤ ਆ ਰਹੀ ਹੈ ਜਿਹੜਾ ਸੈਂਟਰ ਨੇ ਫੰਡ ਰੋਕਿਆ ਹੋਇਆ, ਉਹ ਆਰਡੀਐਫ ਦੀ ਗੱਲ ਕਰ ਰਿਹਾ ਮੈਂ, ਉਹ ਮੰਡੀ ਬੋਰਡ ਕੋਲੇ ਫੰਡ ਨਹੀਂ ਆ ਰਿਹਾ, ਉਹ ਰੋਡਾਂ ਸਾਡੀਆਂ ਮੰਡੀ ਬੋਰਡ ਕੋਲੇ ਹੈ।
ਆਰਡੀਐਫ ਦੀ ਗੱਲ ਕਰ ਰਹੇ ਹੋ ਤੁਸੀਂ ਕਿ ਲੋਕਾਂ ਦੀ ਥੋੜੀ ਬਹੁਤੀ ਨਾਰਾਜ਼ਗੀ ਸਰਕਾਰ ਦੇ ਨਾਲ ਹੈ ਕਿ ਇੱਕ ਤਾਂ ਮੁਆਵਜ਼ਿਆਂ ਨੂੰ ਲੈ ਕੇ ਆ, ਧਰਨੇ ਹਾਲੇ ਤੱਕ ਲੱਗ ਰਹੇ ਆ, ਲੋਕ ਖੁਸ਼ ਨਹੀਂ ਹੈਗੇ ਜੇ ਪਿੰਡਾਂ 'ਚ ਜਾਓਗੇ।
ਮੁਕਤਸਰ ਇੱਕ ਇਹੋ ਜਿਹਾ ਹਲਕਾ ਹੈ ਜਿਹਦੇ ਵਿੱਚ ਮਗਰਲੇ ਦੋ ਸਾਲਾਂ ਦੇ ਵਿੱਚ ਜਦੋਂ ਦੀ ਸਰਕਾਰ ਬਣੀ ਹੈ, ਦੋ ਸੌ ਤੋਂ ਵੱਧ ਕੰਮ ਨੇਪਰੇ ਚੜ੍ਹੇ।
ਕਿ ਕਿਹੜੇ ਮੇਨ ਕੰਮ, ਜਿਵੇਂ ਮਤਲਬ ਲੋਕਾਂ ਦੇ ਧਿਆਨ 'ਚ ਲਿਆਉਣੀ ਹੋਵੇ ਕੋਈ ਚੀਜ਼ ਕਿ ਆਹ ਕੰਮ ਨਹੀਂ ਹੋ ਰਿਹਾ ਸੀਗਾ, ਇਹ ਅਸੀਂ ਕਰਵਾਇਆ।
ਸਾਡੇ ਮੁਕਤਸਰ ਸ਼ਹਿਰ ਦਾ ਜਿਹੜਾ ਬਰਸਾਤੀ ਪਾਣੀ ਦਾ ਨਾਲਾ ਉਹ ਰੁਕਿਆ ਹੋਇਆ ਸੀ, ਮਗਰਲੀਆਂ ਤਿੰਨ ਸਰਕਾਰਾਂ ਲੰਘ ਗਈਆਂ।
ਮੁਕਤਸਰ ਦੇ ਵਿੱਚ ਚਿੱਟੇ ਨੂੰ ਲੈ ਕੇ ਤੁਸੀਂ ਕੀ ਉਪਰਾਲੇ ਕੀਤੇ ਹੈ ਕਿ ਅਸੀਂ ਇਹਨੂੰ ਕਿਸ ਤਰੀਕੇ ਨਾਲ ਕੰਟਰੋਲ ਕਰਨਾ?
ਸੀਐਮ ਸਾਹਿਬ ਨਾਲ ਵਾਰ-ਵਾਰ ਇਸ ਮੁੱਦੇ 'ਤੇ ਗੱਲ ਕਰਦੇ ਹਾਂ ਵੀ ਸਾਡੇ ਇੱਥੇ ਥੋੜ੍ਹੀ ਜਿਹੀ ਸਖਤੀ ਵਰਤੀ ਜਾਵੇ ਇਸ ਮੁੱਦੇ 'ਤੇ। ਕਿਸੇ ਸਰਕਾਰ 'ਚ ਇੰਨੀਆਂ ਨੌਕਰੀਆਂ ਪਹਿਲੇ ਸਾਲਾਂ ਦੇ ਵਿੱਚ ਨਹੀਂ ਆਈਆਂ ਜਿੰਨੀਆਂ ਆਮ ਆਦਮੀ ਪਾਰਟੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਦਿੱਤੀਆਂ।
ਤੁਹਾਡੇ ਕੋਲੇ ਦੋ ਸਾਲ ਨੇ ਲਗਭਗ ਹੋਰ। ਮੁਕਤਸਰ ਦੇ ਲੋਕ ਇਹ ਜਾਣਨਾ ਜ਼ਰੂਰ ਚਾਹਣਗੇ ਕਿ ਆਉਣ ਵਾਲੇ ਦੋ ਸਾਲਾਂ 'ਚ ਮੁਕਤਸਰ ਨੂੰ ਕੀ ਮਿਲਣ ਜਾ ਰਿਹਾ।
ਮਗਰਲੇ ਵੀਹ ਸਾਲਾਂ ਤੋਂ ਮੁਕਤਸਰ ਦੇ ਸੀਵ ਪਾਣੀ ਦੇ ਵਿੱਚ ਸੀਵਰ ਦਾ ਪਾਣੀ ਮਿਕਸ ਹੋ ਕੇ ਸਪਲਾਈ ਹੋ ਰਿਹਾ ਸੀ। ਦੋ ਸਾਲਾਂ ਦੇ ਵਿੱਚ ਅਸੀਂ ਪੱਚੀ ਪਰਸੈਂਟ ਏਰੀਏ ਦੇ ਵਿੱਚ ਜਿਹੜੀਆਂ ਵਾਟਰ ਸਪਲਾਈ ਦੀਆਂ ਪਾਈਪਾਂ ਨਵੀਆਂ ਪਵਾ ਚੁੱਕੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸੌ ਪਰਸੈਂਟ ਅਸੀਂ ਇਹਨੂੰ ਮੁਕੰਮਲ ਕਰਾਂਗੇ। ਸਮਾਜ ਨੂੰ ਇਸ ਗੱਲ ਦੀ ਸੋਚ ਬਦਲਣੀ ਪੈਣੀ ਹੈ ਵੀ ਇਹ ਜ਼ਰੂਰੀ ਨਹੀਂ ਕਿ ਦਸ ਪੰਦਰਾਂ ਗਨਮੈਨਾਂ ਵਾਲਾ ਹੀ ਲੀਡਰ ਹੋਊਗਾ ਜਾਂ ਉਹਦੇ ਨਾਲ ਦਿੱਕਤ ਕਿਹਦੀ ਆਉਂਦੀ ਹੈ, ਦਿੱਕਤ ਤਾਂ ਲੋਕਾਂ ਨੂੰ ਆ ਰਹੀ ਹੈ। ਮੇਰੇ ਨਾਲ ਤਾਂ ਮੈਨੂੰ ਦਿੱਕਤ ਆਉਂਦੀ ਹੈ, ਮੈਨੂੰ ਕਈ ਬੰਦੇ ਇਹ ਕਹਿੰਦੇ ਯਾਰ ਪਤਾ ਨਹੀਂ ਲੱਗਿਆ ਸੀ ਐਮ ਐਲ ਏ ਸਾਡੇ ਵਿਆਹ 'ਤੇ ਆਇਆ ਸੀ। ਉਹ ਹਰੇਕ ਬੰਦੇ ਦੀ ਆਪਦੀ ਆਪਦੀ ਥਿੰਕਿੰਗ ਹੈ। ਕੋਈ ਤਾਂ ਕਹਿੰਦਾ ਜੀ ਇਹ ਐਵੇਂ ਐਮ ਐਲ ਏ ਦੇ ਪੱਲੇ ਕੀ ਹੈ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ravisangrahoor। Punjab ਦੀ ਸਰਕਾਰ ਬਣੀ ਨੂੰ ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਔਰ ਇਸ ਦੋ ਸਾਲ ਦੇ ਵਿੱਚ ਲੋਕਾਂ ਦੇ ਬਹੁਤ ਸਾਰੀਆਂ ਇੱਛਾਵਾਂ ਸੀ, ਬਹੁਤ ਸਾਰੇ ਸੁਪਨੇ ਸੀ, ਜਾਂ ਇਹ ਕਹਿ ਲਓ ਕਿ ਉਹਨਾਂ ਦੇ ਹੱਕ ਵੀ ਬਣਦੇ ਸੀ ਕਿ ਕੰਮ ਹੋਣ। ਅੱਜ ਅਸੀਂ ਜਿਸ ਸ਼ਖਸੀਅਤ ਨਾਲ ਗੱਲਬਾਤ ਕਰਨੀ ਹੈ, ਲੀਡਰਾਂ ਨਾਲ ਇੰਟਰਵਿਊ ਕਰਨਾ ਜਾਂ ਲੀਡਰਾਂ ਨਾਲ ਗੱਲਬਾਤ ਕਰਨਾ ਦਾ ਮਤਲਬ ਇਹੀ ਨਹੀਂ ਹੁੰਦਾ ਕਿ ਕੋਈ ਕੰਟਰੋਵਰਸੀ ਛਿੜੀ ਹੋਵੇ ਤਾਂ ਉਦੋਂ ਹੀ ਅਸੀਂ ਉਹਨਾਂ ਕੋਲ ਪਹੁੰਚਣਾ ਹੈ। ਗੱਲ ਇਹ ਹੈ ਕਿ ਲੋਕ ਵੀ ਜਾਣਨਾ ਚਾਹੁੰਦੇ ਆ ਕਿ ਜਿਸ ਇੱਛਾ ਨਾਲ ਅਸੀਂ ਵੋਟਾਂ ਪਾਈਆਂ, ਜਿਸ ਮਕਸਦ ਦੇ ਲਈ ਚੁਣਿਆ ਗਿਆ ਸੀ, ਕੀ ਉਹ ਮਕਸਦ ਪੂਰੇ ਹੋ ਰਹੇ ਨੇ। ਲੋਕ ਬਹੁਤ ਸਾਰੇ ਸਵਾਲ ਕਰਦੇ ਆ ਤੇ ਉਹਨਾਂ ਸਵਾਲਾਂ ਨੂੰ ਲੈ ਕੇ ਅਸੀਂ ਸੰਬੰਧਿਤ ਲੀਡਰ ਕੋਲ ਪਹੁੰਚਦੇ ਹਾਂ, ਕੋਸ਼ਿਸ਼ ਕਰਦੇ ਹਾਂ ਜਾਣਨ ਦੀ ਕਿ ਇਹਨਾਂ ਸਵਾਲਾਂ ਦੇ ਸਹੀ ਜਵਾਬ ਕੀ ਨੇ। ਅੱਜ ਮੇਰੇ ਨਾਲ JagdeepSinghKakaBrar ਹੋਣਗੇ, ਜਿਹੜੇ ਮੁਕਤਸਰ ਤੋਂ ਵਿਧਾਇਕ ਚੁਣੇ ਗਏ ਨੇ, ਪਹਿਲੀ ਵਾਰ ਵਿਧਾਇਕ ਬਣੇ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਉਹਨਾਂ ਨੇ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ, ਪਰ ਉਸ ਵੇਲੇ ਕਾਮਯਾਬੀ ਨਹੀਂ ਮਿਲੀ ਔਰ ਇਸ ਵੇਲੇ ਉਹ ਐਮ ਐਲ ਏ ਨੇ। ਬਹੁਤ ਬਹੁਤ ਸਵਾਗਤ ਬਰਾੜ ਸਾਹਿਬ।
ਧੰਨਵਾਦ ਜੀ unmute ਚੈਨਲ ਦਾ ਤੇ ਤੁਹਾਡਾ ਇੱਥੇ ਆਉਣ 'ਤੇ ਤੁਹਾਨੂੰ ਜੀ ਆਇਆਂ ਨੂੰ।
ਬਰਾੜ ਸਾਹਿਬ, ਕਿਵੇਂ ਚੱਲ ਰਿਹਾ ਹੈ ਦੋ ਸਾਲ ਦਾ ਸਮਾਂ, ਕਿਵੇਂ ਗੁਜ਼ਰਿਆ?
ਠੀਕ ਵਧੀਆ ਗੁਜ਼ਰਿਆ।
ਹੂੰ
ਦੋ ਸਾਲਾਂ ਦੇ ਵਿੱਚ ਅਸੀਂ ਕਾਫੀ ਕੁਛ ਲੋਕਾਂ ਨੂੰ ਦੇਣ 'ਚ ਕਾਮਯਾਬ ਹੋਏ ਹਾਂ।
ਹੂੰ
ਜੇ ਅਸੀਂ ਕੰਮਾਂ ਦੀ ਗੱਲ ਕਰੀਏ, ਬਹੁਤ ਸਾਰੇ ਕੰਮ ਹੋਏ ਹੈ।
ਹੂੰ
ਬਿਜਲੀ ਦੇ ਬਿੱਲ ਜਿਹੜੇ ਮਾਫ ਹੋਣੇ ਸਭ ਤੋਂ ਵੱਡੀ ਸਰਕਾਰ ਦੀ ਉਪਲਬਧੀ ਰਹੀ ਹੈ, ਕਿਉਂਕਿ ਉਹਦੇ ਨਾਲ ਘੱਟੋ ਘੱਟ ਸੱਤਰ ਅੱਸੀ ਪਰਸੈਂਟ ਲੋਕਾਂ ਨੂੰ ਰਾਹਤ ਮਿਲੀ ਹੋਈ ਹੈ।
ਜੀ ਜੀ।
ਉਵੇਂ ਚੰਗੇ ਹਸਪਤਾਲਾਂ ਦੇ ਵਿੱਚ ਚੰਗੇ ਪ੍ਰਬੰਧ, ਸਕੂਲਾਂ ਦੇ ਚੰਗੇ ਪ੍ਰਬੰਧਾਂ 'ਤੇ ਸਰਕਾਰ ਜ਼ੋਰ ਲਾਈ ਜਾ ਰਹੀ ਹੈ।
ਹੂੰ
ਇਹ ਕੁਛ ਹੋਇਆ।
ਅੱਛਾ, ਜੇਕਰ ਮੁਕਤਸਰ ਹਲਕੇ ਦੀ ਗੱਲ ਕਰੀਏ, ਮੁਕਤਸਰ ਸ਼ਹਿਰ ਦੀ ਗੱਲ ਕਰ ਲਈਏ ਇਸ ਤੋਂ ਪਹਿਲਾਂ, ਕਿਉਂਕਿ ਅਸੀਂ ਉਸ ਵੇਲੇ ਵੀ ਕਵਰੇਜ ਕਰਦੇ ਰਹੇ ਹਾਂ ਜਦੋਂ ਇੱਥੋਂ ਰੋਜ਼ੀ ਬਰਕੰਦੀ ਐਮ ਐਲ ਏ ਰਹੇ ਨੇ, ਕਾਂਗਰਸ ਦੇ ਐਮ ਐਲ ਏ ਰਹੇ ਨੇ, ਅਸੀਂ ਉਦੋਂ ਵੀ ਕਵਰੇਜ ਕਰਦੇ ਰਹੇ ਹਾਂ। ਸ਼ਹਿਰ ਦੀ ਗੱਲ ਕਰੀਏ ਤਾਂ ਸ਼ਹਿਰ ਨੂੰ ਕਿੰਨਾ ਸਵਾਰ ਸਕੇ ਹੋ? ਕਿਉਂਕਿ ਸ਼ਹਿਰ ਦੇ ਅੰਦਰਲੀਆਂ ਜਿਹੜੀਆਂ ਸੜਕਾਂ ਜਾਂ ਜਿਹੜੀਆਂ, ਕਿਉਂਕਿ ਕੰਜਸਟਡ ਬੜਾ ਸ਼ਹਿਰ ਆ, ਖਾਸ ਤੌਰ ਤੇ ਜਦੋਂ ਮੇਲੇ ਵਾਲੇ ਦਿਨ ਹੁੰਦੇ ਆ ਤਾਂ ਉਦੋਂ ਤਾਂ ਹੋਰ ਵੀ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਆ। ਬੜਾ ਪੱਟਿਆ ਰਿਹਾ ਮੁਕਤਸਰ ਬਹੁਤ ਜ਼ਿਆਦਾ, ਲੋਕਾਂ ਨੂੰ ਬੜੀ ਤਕਲੀਫ ਰਹੀ ਹੈ। ਤੁਹਾਡੀ ਇਸ ਟਰਮ ਦੇ ਵਿੱਚ ਤੁਸੀਂ ਕੀ ਕਰਵਾ ਸਕੇ ਹੋ ਸ਼ਹਿਰ ਨੂੰ, ਸ਼ਹਿਰ ਦੀ ਗੱਲ ਕਰੀਏ ਤਾਂ?
ਸ਼ਹਿਰ ਦੇ ਵਿੱਚ ਅਸੀਂ ਕੁਛ ਸਫਾਈ ਦੇ ਜਿਹੜੇ ਪੁਖਤਾ ਪ੍ਰਬੰਧ ਕਰਵਾਏ ਆ।
ਹੂੰ
ਸਫਾਈ ਜਿਹੜੀ ਸ਼ਹਿਰ ਦੀ ਅੱਗੇ ਨਾਲੋਂ ਬਹੁਤ ਜ਼ਿਆਦਾ ਬਿਹਤਰ ਹੋਈ ਹੈ।
ਹੂੰ
ਬਾਕੀ ਜਿਹੜੇ ਮੇਨ ਕੰਮ ਹੈ ਸ਼ਹਿਰ ਦੇ, ਉਹ ਹਜੇ ਅਸੀਂ ਪ੍ਰੋਸੈਸ ਦੇ ਵਿੱਚ, ਜਿਵੇਂ ਸੀਵਰ ਦੀ ਨਵੀਂ ਪਾਈਪ ਪੈਣ ਲਈ ਪ੍ਰੋਸੈਸ ਚੱਲ ਰਿਹਾ ਅਤੇ ਮੇਰਾ ਖਿਆਲ ਆ ਉਹ ਦੋ ਚਾਰ ਮਹੀਨਿਆਂ 'ਚ ਸਾਡਾ ਸਟਾਰਟ ਹੋ ਜਾਊਗਾ, ਕਿਉਂਕਿ ਸੀਵਰ ਕਰਨੀ ਇਹ ਬਹੁਤ
ਇਹ ਸੀਵਰ ਦਾ ਕਿਹੜਾ ਏਰੀਆ ਹੋਊਗਾ? ਪੂਰੇ ਸ਼ਹਿਰ 'ਚ ਹੋਊਗਾ ਜਾਂ ਕੋਈ ਵੱਖਰੀਆਂ ਵੱਖਰੇ ਸ਼ਹਿਰ, ਜਿਵੇਂ ਉੱਤਰ ਦਾ ਹਿੱਸਾ, ਦੱਖਣ ਦਾ ਹਿੱਸਾ?
ਨਹੀਂ, ਇੱਕ ਤਾਂ ਪੂਰੇ ਸ਼ਹਿਰ ਦਾ ਪ੍ਰੋਜੈਕਟ ਹੈ ਜਿਹਦੇ ਵਿੱਚ ਸੀਵਰ ਜਿਹੜੀਆਂ ਅਨਆਥੋਰਾਈਜ਼ਡ ਕਲੋਨੀਆਂ ਪਹਿਲਾਂ ਕਹਿ ਕੇ ਛੱਡ ਦਿੱਤੀਆਂ ਗਈਆਂ ਸੀ ਜਾਂ ਜਿੱਥੇ ਆਬਾਦੀ ਹੋ ਚੁੱਕੀ ਸੀ, ਸੀਵਰ ਨਹੀਂ ਪਿਆ ਸੀ, ਉਹਦਾ ਪ੍ਰੋਜੈਕਟ ਅਸੀਂ ਪਾਸ ਕਰਾ ਨੇੜੇ ਤੇੜੇ ਅਸੀਂ ਉਹਦੀ। ਦੂਜਾ ਜਿਹੜਾ ਇੱਕ ਪਾਈਪਲਾਈਨ ਨਵੀਂ ਸ਼ੁਰੂ ਕਰਕੇ ਦ ਦੁਸਹਿਰਾ ਗਰਾਊਂਡ ਤੋਂ ਲੈ ਕੇ ਡਿਸਪੋਜ਼ਲ ਤੱਕ ਪਾਈਪਲਾਈਨ ਪੈਣੀ ਹੈ, ਉਹ ਮੇਰਾ ਖਿਆਲ ਆ ਵੀ ਦੋ ਮਹੀਨਾ ਦੋ ਮਹੀਨਿਆਂ 'ਚ ਚਾਲੂ ਹੋ ਜੂਗੀ, ਜਿਹਦੇ ਨਾਲ ਵੱਡੀ ਰਾਹਤ ਸੀਵਰ ਦੀ ਸ਼ਹਿਰ ਨੂੰ ਆ ਜੂ।
ਹੂੰ ਇਸ ਤੋਂ ਬਿਨਾਂ ਜਿਵੇਂ ਸ਼ਹਿਰ ਪੱਟਿਆ ਪਿਆ ਸੀ ਬਹੁਤ ਜ਼ਿਆਦਾ, ਸੜਕਾਂ ਪੱਟੀਆਂ ਸੀ, ਜੇ ਬੱਸ ਸਟੈਂਡ ਤੋਂ ਆਪਾਂ ਮਲੋਟ ਰੋਡ ਦੀ ਗੱਲ ਕਰੀਏ ਵੀ ਬਹੁਤ ਸਾਰਾ ਪੱਟਿਆ ਪਿਆ ਸੀਗਾ, ਉਸ ਵੇਲੇ ਜ਼ਰੂਰਤ ਸੀ ਕਿ ਉਹ ਬਣਦਾ, ਕਿ ਉਹ ਬਣ ਜਾਂਦਾ, ਲੋਕਾਂ ਨੂੰ ਲੋਕਾਂ ਨੂੰ ਉਹਦੀ ਸਹੂਲਤ ਮਿਲ ਜਾਂਦੀ।
ਇਹ ਸਾਰੀਆਂ
ਉਹ ਉਹਦੇ ਉਹਦੀ ਬਾਬਤ ਤੋਂ ਤੁਸੀਂ ਕੋਈ ਅਪਡੇਟ ਦੇ ਸਕਦੇ ਹੋ ਕਿ ਉਹਦੀ ਬਾਬਤ ਕੀ ਹੈ ਜਾਂ ਬਾਕੀ ਜਿਹੜੀਆਂ ਸੜਕਾਂ?
ਮਲੋਟ ਰੋਡ ਜਿਹੜੀ ਸ਼ਹਿਰ ਦੇ ਵਿੱਚ ਉਹ ਬੈਟਰ ਹੈ, ਸ਼ਹਿਰ ਤੋਂ ਬਾਹਰ ਨਿਕਲਦਿਆਂ ਉਹ ਜਿਹੜੀ ਆ ਉਹ ਚਾਲੂ ਹੋ ਚੁੱਕੀ ਹੈ, ਬਣਨੀ ਮਲੋਟ ਤੱਕ। ਇਵੇਂ ਹੀ ਫਿਰੋਜ਼ਪੁਰ ਰੋਡ ਸੀ, ਉਹ ਬੰਦ ਨਹੀਂ ਹੋਏ। ਸ਼ਹਿਰ ਦੀਆਂ ਸਾਡੀਆਂ ਦੋ ਚਾਰ ਰੋਡਾਂ ਹੈ ਜਿਹੜੀਆਂ ਸਾਡੀਆਂ ਮੰਡੀ ਬੋਰਡ ਕੋਲੇ ਰੁਕੀਆਂ ਪਈਆਂ, ਜਿਨ੍ਹਾਂ ਦੀ ਦਿੱਕਤ ਅੱਜ ਵੀ ਸਾਨੂੰ ਆ ਰਹੀ ਹੈ, ਜਿਹਦੇ 'ਚ ਬੂੜਾ ਗੁੱਜਰ ਰੋਡ ਹੈ, ਬਰਕੰਦੀ ਰੋਡ ਹੈ, ਅਬੋਹਰ ਰੋਡ ਹੈ।
ਕੀ ਦਿੱਕਤ ਕਿੱਥੇ ਹੈ ਐਮਐਲਏ ਸਾਹਿਬ? ਕਦ ਕਿ
ਉਹ ਦਿੱਕਤ ਆ ਰਹੀ ਹੈ ਜਿਹੜਾ ਸੈਂਟਰ ਨੇ ਫੰਡ ਰੋਕਿਆ ਹੋਇਆ, ਉਹ ਆਰ ਡੀ ਐਫ ਦੀ ਗੱਲ ਕਰ ਰਿਹਾ ਮੈਂ, ਉਹ ਮੰਡੀ ਬੋਰਡ ਕੋਲੇ ਫੰਡ ਨਹੀਂ ਆ ਰਿਹਾ, ਉਹ ਰੋਡਾਂ ਸਾਡੀਆਂ ਮੰਡੀ ਬੋਰਡ ਕੋਲੇ ਹੈ, ਉਸ ਪ੍ਰੋਬਲਮ 'ਚ ਅਸੀਂ ਹਾਲੇ
ਆਰਡੀਐਫ ਦੀ ਗੱਲ ਕਰ ਰਹੇ ਹੋ ਤੁਸੀਂ? ਮੰਡੀ ਬੋਰਡ ਦੇ ਚੇਅਰਮੈਨ ਸਾਹਿਬ ਨੂੰ ਅਸੀਂ ਇਸ ਬਾਬਤ ਸਵਾਲ ਕੀਤਾ ਸੀ ਇੱਕ ਵਾਰ, ਉਹ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਨੇ ਹਦਾਇਤਾਂ ਕਰਤੀਆਂ ਸੀ ਕਿ ਠੀਕ ਹੈ ਆਰਡੀਐਫ ਰੁਕਿਆ, ਪਰ ਉਹ ਇੱਕ ਪੋਲੀਟੀਕਲ ਰੌਲਾ ਹੋ ਸਕਦਾ ਹੈ, ਪੋਲੀਟੀਕਲ ਕਿਸੇ ਤਰ੍ਹਾਂ ਦਾ ਵੀ ਕੋਈ ਰੁਕਾਵਟ ਹੋ ਸਕਦੀ, ਪਰ ਕਹਿੰਦੇ ਕੁਝ ਐਫਡੀਆਂ ਸੀਗੀਆਂ ਡਿਪਾਰਟਮੈਂਟ ਕੋਲ ਜਿਹੜੀਆਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਉਹ ਐਫਡੀਆਂ ਤੁੜਵਾ ਕੇ ਤੁਸੀਂ ਕੰਮ ਸ਼ੁਰੂ ਕਰੋ। ਤੁਹਾਡੇ ਤੱਕ ਇਹਦੀ ਜਾਣਕਾਰੀ ਹੈ ਕੋਈ?
ਉਹ ਜਾਣਕਾਰੀ ਹੈ, ਪਰ ਉਹ ਪ੍ਰੋਸੈਸ ਲੰਬਾ ਹੈ, ਐਫ ਡੀਆਂ ਤੜਾ ਕੇ ਆਉਣ ਵਾਲੇ ਦੋ ਚਾਰ ਮਹੀਨਿਆਂ 'ਚ ਉਹ ਵੀ ਇੱਥੇ ਪਹੁੰਚ,
ਯਾਨੀ ਕੁੱਲ ਮਿਲਾ ਕੇ ਕਹਿ ਲਈਏ ਕਿ ਕੇਂਦਰ ਵੱਲੋਂ ਰੁਕੇ ਹੋਏ ਪੈਸੇ ਦਾ ਨੁਕਸਾਨ ਤਾਂ ਪਿੰਡਾਂ ਨੂੰ ਹੋ ਰਿਹਾ।
ਉਹ ਤਾਂ ਹੋ ਰਿਹਾ ਜੀ, ਬੁਰੀ ਤਰ੍ਹਾਂ ਹੋ ਰਿਹਾ।
ਹੂੰ ਅੱਛਾ, ਜੇਕਰ ਆਪਾਂ ਇੱਥੋਂ ਦੀ ਸਿਆਸਤ ਦੀ ਗੱਲ ਕਰੀਏ ਤਾਂ ਮੁਕਤਸਰ ਦੀ ਸਿਆਸਤ ਬੜੀ ਰੌਚਕ ਰਹੀ ਹੈ ਸ਼ੁਰੂ ਤੋਂ, ਬਹੁਤ ਜ਼ਿਆਦਾ ਰੌਚਕ ਰਹੀ ਹੈ। ਰੋਜ਼ੀ ਬਰਕੰਦੀ ਇੱਕ ਵੱਡਾ ਨਾਮ ਰਿਹਾ ਹੈ ਮੁਕਤਸਰ ਦੇ ਵਿੱਚ, ਅਕਾਲੀ ਦਲ ਤੋਂ ਵਿਧਾਇਕ ਚੁਣੇ ਜਾਂਦੇ ਰਹੇ ਆ। ਹੁਣ ਗੱਲ ਆ ਜਾਂਦੀ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆ ਗਈਆਂ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਜ਼ਾਹਿਰ ਜਿਹੀ ਗੱਲ ਹੈ ਕਿ ਤੁਹਾਡੇ ਮੋਢਿਆਂ ਤੇ ਵੀ ਵੱਡੀ ਜ਼ਿੰਮੇਵਾਰੀ ਹੋਊ, ਜੋ ਵੀ ਕੈਂਡੀਡੇਟ ਦਿੱਤਾ ਜਾਊਗਾ ਤੁਸੀਂ ਹੋਵੋਗੇ ਜਾਂ ਤੁਹਾਡੇ ਲਾਗਲੇ ਜਿੰਨੇ ਵੀ ਹਲਕੇ ਹੋਣਗੇ, ਤੁਹਾਡੀ ਵੀ ਜ਼ਿੰਮੇਵਾਰੀ ਹੈ। ਇਹਦੇ ਲਈ ਕਿਸ ਤਰ੍ਹਾਂ ਦੀ ਪ੍ਰਪੋਜ਼ਲ ਲੋਕਾਂ ਲਈ ਹੈ ਜਾਂ ਕਿਸ ਤਰ੍ਹਾਂ ਨਾਲ ਅਪਰੋਚ ਲੋਕਾਂ ਤੱਕ ਕਰੋਗੇ? ਇਹ ਲੋਕਾਂ ਦੀ ਇੱਕ ਮੈਂ ਇਹਦੇ ਵਿੱਚ ਹੋਰ ਪਲੱਸ ਕਰਦਾ ਕਿ ਲੋਕਾਂ ਦੀ ਥੋੜ੍ਹੀ ਬਹੁਤੀ ਨਾਰਾਜ਼ਗੀ ਸਰਕਾਰ ਦੇ ਨਾਲ ਹੈ ਕਿ ਇੱਕ ਤਾਂ ਮੁਆਵਜ਼ਿਆਂ ਨੂੰ ਲੈ ਕੇ ਆ, ਧਰਨੇ ਹਾਲੇ ਤੱਕ ਲੱਗ ਰਹੇ ਆ, ਲੋਕ ਖੁਸ਼ ਨਹੀਂ ਹੈਗੇ। ਜੇ ਪਿੰਡਾਂ 'ਚ ਜਾਓਗੇ ਕਿਸਾਨ ਬੇਸਿਕਲੀ ਖੁਸ਼ ਨਹੀਂ ਹੈਗਾ ਕਿ ਸਾਡੇ ਮੁਆਵਜ਼ੇ ਉਸ ਤਰੀਕੇ ਨਹੀਂ ਮਿਲੇ। ਉਹਨਾਂ ਲੋਕਾਂ ਨੂੰ ਕਨਵਿੰਸ ਕਰਾਉਣਾ ਤਾਂ ਪਊਗਾ ਨਾ।
ਕੁਛ ਕਮੀਆਂ ਰਹਿ ਜਾਂਦੀਆਂ, ਕੋਈ ਕੰਮ ਆਪਾਂ ਕਰਦੇ ਹਾਂ, ਸਰਕਾਰ ਚਲਾਉਣਾ, ਉਹਦੇ 'ਚ ਕੁਛ ਨਾ ਕੁਛ ਕਮੀਆਂ ਤਾਂ ਹੁੰਦੀਆਂ, ਇਹ ਨਹੀਂ ਕਿ ਸਾਰਾ ਦਾ ਸਾਰਾ ਸੰਪੂਰਨ ਹੁੰਦਾ। ਲੋਕਾਂ ਦੀਆਂ ਨਾਰਾਜ਼ਗੀਆਂ ਵੀ ਜਾਇਜ਼ ਹੈ, ਅਸੀਂ ਆਪਦੇ ਪੱਖ ਵੀ ਰੱਖਾਂਗੇ ਵੀ ਇਸ ਕਰਕੇ ਇਹ ਚੀਜ਼ਾਂ ਰੁਕੀਆਂ। ਜਿਵੇਂ ਆਰ ਡੀ ਐਫ ਨੂੰ ਲੈ ਕੇ ਕੰਮ ਪਿੰਡਾਂ ਦੇ ਕੰਮ ਰੁਕੇ ਆ, ਉਵੇਂ ਹੀ ਮੁਕਤਸਰ ਇੱਕ ਇਹੋ ਜਿਹਾ ਹਲਕਾ ਹੈ ਜਿਹਦੇ ਵਿੱਚ ਮੇਰਾ ਖਿਆਲ ਹੈ ਵੀ ਮਗਰਲੇ ਦੋ ਸਾਲਾਂ ਦੇ ਵਿੱਚ ਜਦੋਂ ਦੀ ਸਰਕਾਰ ਬਣੀ ਹੈ, ਦੋ ਸੌ ਤੋਂ ਵੱਧ ਕੰਮ ਨੇਪਰੇ ਚੜ੍ਹੇ। ਉਹ ਭਾਵਾਂ ਦੀ ਕਿਸੇ ਪਿੰਡ ਦੀਆਂ ਗਲੀਆਂ, ਭਾਵਾਂ ਦੀ ਸਾਂਝੇ ਖਾਲੇ ਹੈ, ਭਾਵਾਂ ਦੀ ਕੋਈ ਹੋਰ ਕਾਰੋਬਾਰ ਜਾਂ ਕੰਮ ਹੈ, ਦੋ ਸੌ ਤੋਂ ਵੱਧ ਕੰਮ ਜਿਹੜੇ ਹੁਣ ਤੱਕ ਅਸੀਂ ਨੇਪਰੇ ਚੜ੍ਹਾ ਚੁੱਕੇ ਹਾਂ। ਇਹ ਪਹਿਲੀ ਸਰਕਾਰ ਹੋਊਗੀ ਜਿਹਨੇ ਇੰਨੇ ਕੰਮ ਉਹ ਆਪਣੇ ਪਹਿਲੇ ਦੋ ਸਾਲਾਂ ਦੇ ਵਿੱਚ ਕੀਤੇ।
ਜਦੋਂ ਮੈਂ ਜਾਣਕਾਰੀ ਇਕੱਠੀ ਕਰ ਰਿਹਾ ਸੀ, ਗੱਲਬਾਤ ਕਰ ਰਿਹਾ ਸੀ, ਕਿ ਇੱਕ ਮੇਰੇ ਗੱਲ ਜਿਹੜੇ ਜ਼ਰੂਰ ਕਿਸੇ ਸ਼ਖਸ ਨੇ ਧਿਆਨ ਚ ਲਿਆਂਦੀ ਕਿ ਕੁਝ ਕੁ ਲੋਕਾਂ ਦੀ ਨਾਰਾਜ਼ਗੀ ਇਸ ਕਰਕੇ ਕਿ ਕੰਮ ਦੀ ਗਤੀ ਘੱਟ ਹੈ, ਸਪੀਡ ਨਹੀਂ ਹੈਗੀ ਕੰਮ ਦੀ। ਜਿਹੜੇ ਕੰਮ ਜੋ ਕੰਮ ਹੋ ਜਾਣਾ ਚਾਹੀਦਾ ਸੀ ਉਹ ਬੜਾ ਸਮਾਂ ਲੱਗ ਰਿਹਾ, ਜਾਂ ਜਾਂ ਜੋ ਕੰਮ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਪਾਸ ਕਰਵਾਉਣ ਦੇ ਵਿੱਚ ਉਹਦੀ ਕੋਸ਼ਿਸ਼ ਕਰ ਰਹੇ ਹਾਂ, ਉਹਦੇ ਨੇੜੇ ਤੇੜੇ ਆ, ਗਤੀ ਘੱਟ ਹੈ, ਕਹਿੰਦੇ ਸਪੀਡ ਨਹੀਂ ਹੈਗੀ ਕੰਮ ਕਰਨੀ।
ਗਤੀ ਘੱਟ ਦੀ ਦੋ ਨਹੀਂ ਕਹਿ ਸਕਦੇ, ਕਿਉਂਕਿ ਪਹਿਲੀ ਗੱਲ ਤਾਂ ਤੁਸੀਂ ਮਗਰਲੀ ਸਾਰੀ ਹਿਸਟਰੀ ਚੱਕ ਲਓ। ਜੇ ਤੁਸੀਂ ਕੋਈ ਪਿੰਡਾਂ ਦਾ ਲਾਓਗੇ ਤਾਂ ਉਹਨਾਂ ਪਿੰਡਾਂ ਦੇ ਵਿੱਚ ਮਗਰਲੇ ਵੀਹ ਪੱਚੀ ਸਾਲਾਂ ਦੇ ਗਰੰਟਰ ਵੀ ਇੰਨੇ ਕੰਮ ਹੀ ਨਹੀਂ ਹੋਏ ਹੋਣੇ ਜਿੰਨੇ ਦੋ ਸਾਲਾਂ ਦੇ ਵਿੱਚ ਹੋ ਗਏ।
ਜ਼ਿਕਰ ਕਰ ਸਕਦੇ ਹੋ ਕਿ ਕਿਹੜੇ ਮੇਨ ਕੰਮ, ਜਿਵੇਂ ਮਤਲਬ ਲੋਕਾਂ ਦੇ ਧਿਆਨ ਚ ਲਿਆਉਣੀ ਹੋਵੇ ਕੋਈ ਚੀਜ਼ ਕਿ ਆਹ ਕੰਮ ਨਹੀਂ ਹੋ ਰਿਹਾ ਸੀਗਾ, ਇਹ ਅਸੀਂ ਕਰਵਾਇਆ ਜਾਂ ਸਾਡੀ ਟਰਮ ਦੇ ਵਿੱਚ ਹੋਇਆ, ਕੋਸ਼ਿਸ਼ ਹੋਈ?
ਸਭ ਤੋਂ ਸਭ ਤੋਂ ਪਹਿਲੀ ਗੱਲ, ਇੱਕ ਬੜਾ ਛੋਟਾ ਜਿਹਾ ਕੰਮ ਸੀ, ਕੋਈ ਉਹ ਸਰਕਾਰਾਂ ਦੇ ਕਰਨ ਵਾਲਾ ਨਹੀਂ ਸੀ, ਕੋਈ ਉਹ ਐਡਾ ਮਤਲਬ ਕਿ ਵੱਡੀ ਗੱਲ ਨਹੀਂ ਸੀ। ਸਾਡੇ ਮੁਕਤਸਰ ਸ਼ਹਿਰ ਦਾ ਜਿਹੜਾ ਬਰਸਾਤੀ ਪਾਣੀ ਦਾ ਨਾਲਾ ਹੈ, ਉਹ ਰੁਕਿਆ ਹੋਇਆ ਸੀ। ਮਗਰਲੀਆਂ ਤਿੰਨ ਸਰਕਾਰਾਂ ਲੰਘ ਗਈਆਂ। ਜਦੋਂ ਬਾਰਿਸ਼ ਪੈਂਦੀ ਸੀ ਉਸ ਨਾਲੇ ਦੇ ਵਿੱਚ ਜੇ ਤਿੰਨ ਫੁੱਟ ਦੀ ਸਪਲਾਈ ਚਾਹੀਦੀ ਹੈ ਤਾਂ ਡੇਢ ਫੁੱਟ ਵੀ ਨਹੀਂ ਕਰਦਾ ਸੀ, ਫੁੱਟ ਦੀ।
ਜਾਣੀ ਉਹ ਸਾਫ਼ ਸਫਾਈ ਦੀ ਲੋੜ ਸੀ ਉਹਨੂੰ,
ਨਹੀਂ ਨਹੀਂ ਸਾਫ਼ ਸਫਾਈ ਦੀ ਨਹੀਂ ਲੋੜ ਸੀ। ਉੱਥੇ ਰੌਲਾ ਕੀ ਸੀ, ਨਾਲੇ ਦੇ ਨਾਲ ਕਿਸੇ ਜ਼ਿਮੀਂਦਾਰ ਦੀ ਜਗ੍ਹਾ ਲੱਗਦੀ ਸੀ ਔਰ ਪ੍ਰਸ਼ਾਸਨ ਜਿੰਨੇ ਵੀ ਮਗਰਲੀਆਂ ਸਰਕਾਰਾਂ ਆਈਆਂ ਉਹ ਉੱਥੇ ਜਾ ਕੇ ਨਾਲਾ ਪਿੱਛੋਂ ਬਣਾ ਕੇ ਤਾਂ ਲੈ ਜਾਂਦੇ ਸੀ ਤੇ ਉਹ ਜਗ੍ਹਾ ਉੱਥੇ ਇੱਕ ਮਰਲੇ ਪਿੱਛੇ ਜਾ ਕੇ
ਅੜਿੱਕਾ ਬਣਦਾ ਸੀ,
ਅਟਕ ਜਾਂਦਾ ਸੀ। ਮੈਂ ਜਦੋਂ ਸਰਕਾਰ ਬਣੀ ਤੇ ਬਾਰਿਸ਼ਾਂ ਦਾ ਅਲਰਟ ਆਇਆ ਵੀ ਬਾਰਿਸ਼ਾਂ ਦੇ ਸੀਜ਼ਨ ਆਉਣਾ ਸੀ, ਮੈਂ ਉੱਥੇ ਗਿਆ, ਮੈਂ ਵਾਚ ਕੀਤਾ, ਮੇਰੇ ਨਾਲ ਏ ਡੀ ਸੀ, ਈ ਓ, ਸਾਰਾ ਡਿਪਾਰਟਮੈਂਟ ਸੀ। ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਕੀ ਹੋ ਸਕਦਾ ਆਪਣਾ? ਉਹ ਕਹਿੰਦੇ ਜੀ ਆਪਾਂ ਪ੍ਰਪੋਜ਼ਲ ਬਣਾਵਾਂਗੇ, ਤਿਆਰ ਕਰਾਂਗੇ, ਐਸਟੀਮੇਟ ਤਿਆਰ ਕਰਾਂਗੇ ਤੇ ਇਸ ਜ਼ਿਮੀਂਦਾਰ ਤੋਂ ਇੱਕ ਮਰਲਾ ਜਾਂ ਡੇਢ ਮਰਲਾ ਜਗ੍ਹਾ ਆਪਾਂ ਨੂੰ ਮੁੱਲ ਲੈਣੀ ਖਰੀਦਣੀ ਪਊਗੀ।
ਖਰੀਦਣੀ ਪਏਗੀ।
ਮੈਂ ਉੱਥੇ ਖੜ੍ਹਿਆ ਇਹ ਉਸ ਜ਼ਿਮੀਂਦਾਰ ਜੋ ਕਿ ਮੈਂ ਉਹਦਾ ਵੀ ਅਹਿਸਾਨਮੰਦ ਹਾਂ, ਕੋਈ ਪੈਸਿਆਂ ਨਾਲ ਹਰੇਕ ਚੀਜ਼ ਨਹੀਂ ਮਿਲਦੀ। ਮੈਂ ਉਹਨੂੰ ਪਾਸੇ ਹੋ ਕੇ ਪੁੱਛਿਆ ਵੀ ਤੇਰੀ ਜਗ੍ਹਾ ਕਿੰਨੀ ਹੈ? ਕਹਿੰਦਾ ਜੀ ਮੇਰੀ ਇੱਕ ਮਰਲਾ ਜਗ੍ਹਾ ਜਾਂਦੀ ਹੈ। ਮੈਂ ਉੱਥੇ ਪੁੱਛਿਆ, ਉਹ ਕਹਿੰਦੇ ਜੀ ਲੱਖ ਦੋ ਲੱਖ ਰੁਪਈਆ ਦੀ ਕੋਸਟ ਬਣੂਗੀ।
ਮੈਂ ਉਹਨੂੰ ਕਿਹਾ ਵੀ ਤੇਰਾ ਪਾਸ ਹੋਵੇ ਨਾ ਹੋਵੇ, ਮੈਂ ਤੇਰਾ ਜ਼ਿੰਮੇਵਾਰ ਬੈਠਾ, ਖਾਲਾ ਬੰਨ੍ਹ ਦੇ, ਮੈਂ ਤੈਨੂੰ ਪੈਸੇ ਦੇ ਦੂੰ। ਉਹਨੇ, ਮੈਂ ਉਹਦੀ ਮਿਹਰਬਾਨੀ ਅੱਜ ਵੀ ਧੰਨਵਾਦ ਕਰਦਾ ਉਹਦਾ, ਉਹਨੇ ਮੇਰੇ ਕਹਿਣ 'ਤੇ ਉਹ ਖਾਲੇ ਦੀ ਚੌੜਾਈ ਹੈ ਜਿਹੜੀ ਦੋ ਫੁੱਟ ਤੋਂ ਵਧਾ ਕੇ ਛੇ ਫੁੱਟ ਕਰਤੀ। ਦਸ ਪੰਦਰਾਂ ਦਿਨਾਂ 'ਚ ਉਹ ਬਰਸਾਤੀ ਨਾਲਾ ਸਿਰੇ ਲੱਗ ਗਿਆ ਕੰਪਲੀਟ ਹੋ ਕੇ। ਅਸੀਂ ਉਹਨੂੰ ਉਹਦੇ ਬਣਦੇ ਪੈਸੇ, ਮੈਂ ਜਿਹੜੀ ਆ ਪਹਿਲੀ ਆਪਦੀ ਤਨਖਾਹ ਮਿਲੀ ਉਹਦੇ ਚੋਂ ਮੈਂ ਉਹਨੂੰ ਆਪਦੇ ਆਪਦੀ ਜੇਬ 'ਚੋਂ ਦਿੱਤੇ।
ਤੁਸੀਂ ਆਪਣੀ ਜੇਬ ਚੋਂ ਦਿੱਤੇ? ਉਹਦੀ ਪ੍ਰਪੋਜ਼ਲ ਕੋਈ ਨਹੀਂ ਸੀ ਪਾਸ ਹੋਣ ਦੀ ਜਾਂ ਪਾਸ ਨਹੀਂ ਹੋ ਸਕਦਾ ਸੀ?
ਨਹੀਂ ਹੋ ਸਕਦਾ ਸੀ, ਹੋ ਸਕਦਾ ਪਹਿਲੀਆਂ ਸਰਕਾਰਾਂ ਪੰਦਰਾਂ ਸਾਲ ਲੱਗੀਆਂ ਰਹੀਆਂ, ਹੋ ਸਕਦਾ ਮੈਂ ਵੀ ਦੋ ਸਾਲ ਤੁਰਿਆ ਫਿਰਦਾ ਉਹਦੇ 'ਚ।
<laughs> ਸਮਾਂ ਲੱਗ ਜਾਂਦਾ ਨਾ ਚੀਜ਼ਾਂ ਨੂੰ, ਸਮਾਂ ਲੱਗ ਜਾਂਦਾ।
ਸਮਾਂ ਲੱਗਦਾ, ਸਮਾਂ ਦੀ ਮੈਂ ਤੁਹਾਨੂੰ ਸਮੇਂ ਦੀ ਗੱਲ ਦੱਸਦਾ ਵੀ ਜਿਵੇਂ ਲੋਕ ਕਹਿੰਦੇ ਜਦੋਂ ਅਸੀਂ ਗੌਰਮੈਂਟ ਦੇ ਕੰਮਾਂ ਦੇ ਥਰੂ ਜਾਂਦੇ ਸਮਾਂ ਤਾਂ ਲੱਗਦਾ ਹੀ ਆ ਉਹਦੇ 'ਤੇ। ਅਤੇ ਉਹ ਮੈਂ ਇਹ ਸੋਚਿਆ ਵੀ ਇਹ ਸਮਾਂ ਦੀ ਗੱਲ ਨਹੀਂ, ਵੀ ਇਹ ਛੋਟੀ ਗੱਲ ਹੈ ਅਤੇ ਆਪਾਂ ਇਹਨੂੰ ਕਵਰ ਕਰੀਏ।
ਚਲੋ ਆਪਾਂ ਹੁਣ ਪੰਜਾਬ ਲੈਵਲ ਦੀਆਂ ਦੇ ਮਾਮਲਿਆਂ ਤੇ ਪਹੁੰਚ ਜਾਈਏ। ਪਿੱਛੇ ਜੇ ਮੈਂ ਮੈਨੂੰ ਯਾਦ ਆ ਚਾਰ ਪੰਜ ਮਹੀਨੇ ਪਹਿਲਾਂ ਮੁਕਤਸਰ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿੱਥੇ ਇੱਕ ਬੀਬੀ ਸੀ ਟੀਕਾ ਲਾ ਰਹੀ ਸੀ ਚਿੱਟੇ ਦਾ। ਉਹ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ, ਤੁਹਾਡੇ ਵੀ ਧਿਆਨ 'ਚ ਹੋਊਗੀ। ਇਹ ਇਕੱਲੇ ਮੁਕਤਸਰ ਦੀ ਨਹੀਂ, ਇਹ ਤਮਾਮ ਪੰਜਾਬ ਦੇ ਵਿੱਚੋਂ ਅਜਿਹੀਆਂ ਵੀਡੀਓ ਆਉਂਦੀਆਂ। ਮੁਕਤਸਰ ਦੇ ਵਿੱਚ ਚਿੱਟੇ ਨੂੰ ਲੈ ਕੇ ਤੁਸੀਂ ਕੀ ਉਪਰਾਲੇ ਕੀਤੇ ਹੈ ਕਿ ਅਸੀਂ ਇਹਨੂੰ ਕਿਸ ਤਰੀਕੇ ਨਾਲ ਕੰਟਰੋਲ ਕਰਨਾ? ਹਰ ਇੱਕ ਬੰਦੇ ਦੀ ਇੱਕ ਰੂਪ ਰੇਖਾ ਹੁੰਦੀ ਹੈ, ਇੱਕ ਐ ਕਹਿ ਲਓ ਕਿ ਇੱਕ ਬਲੂ ਪ੍ਰਿੰਟ ਤਿਆਰ ਹੋ ਜਾਂਦਾ ਹੈ ਕਿ ਦੇਖੋ ਇਸ ਤਰੀਕੇ ਨਾਲ ਅਸੀਂ ਇਹਨੂੰ ਕਵਰ ਕਰ ਸਕਦੇ ਹਾਂ, ਪਿੱਛੇ ਤਾਂ ਨਹੀਂ ਹੋਇਆ। ਤੁਹਾਡੀ ਪ੍ਰਪੋਜ਼ਲ ਕੀ ਰਹੀ ਹੈ?
ਸਾਡੀ ਪ੍ਰਪੋਜ਼ਲ ਤਾਂ ਇਹੀ ਹੈ ਵੀ ਅਸੀਂ ਵਾਰ-ਵਾਰ ਪੁਲਿਸ ਡਿਪਾਰਟਮੈਂਟ ਨੂੰ ਰਿਕੁਐਸਟ ਕਰਨ ਜਾਂਦੇ ਹਾਂ ਵੀ ਜਿੱਥੇ ਵੀ ਕੋਈ ਹੈਗਾ ਉਹਨੂੰ ਕੰਟਰੋਲ ਕਰੋ। ਸੀ ਐਮ ਸਾਹਿਬ ਨਾਲ ਵਾਰ-ਵਾਰ ਇਸ ਮੁੱਦੇ 'ਤੇ ਗੱਲ ਕਰਦੇ ਹਾਂ ਵੀ ਸਾਡੇ ਇੱਥੇ ਥੋੜ੍ਹੀ ਜਿਹੀ ਸਖਤੀ ਵਰਤੀ ਜਾਵੇ ਇਸ ਮੁੱਦੇ 'ਤੇ, ਕਿਉਂਕਿ ਜੇ ਸਖਤੀ ਨਾਲ ਦੂਜੀ ਜਿਹੜੀ ਪ੍ਰਪੋਜ਼ਲ ਹੈ ਉਹ ਇਹੀ ਹੈ ਵੀ ਜਿੰਨਾ ਆਪਾਂ ਨੌਜਵਾਨਾਂ ਨੂੰ ਸਰਕਾਰ ਰੁਜ਼ਗਾਰ ਵਾਲੇ ਪਾਸੇ, ਪ੍ਰਾਈਵੇਟ ਜੋਬ ਦਾ ਕਾਰੋਬਾਰ ਵਾਲੇ ਪਾਸੇ ਲਾਊਗੀ, ਉਨਾ ਹੀ ਵੱਧ ਤੋਂ ਵੱਧ ਜਿਹੜਾ ਇਸ ਨੂੰ ਨੱਥ ਪਾਈ ਜਾ ਸਕਦੀ ਹੈ, ਕਿਉਂਕਿ ਇਹ ਹੋਇਆ ਤਾਂ ਅਨਇੰਪਲਾਇਮੈਂਟ ਦਾ
ਰੁਜ਼ਗਾਰ ਦੀ ਪ੍ਰਪੋਜ਼ਲ ਵੀ ਤੁਸੀਂ ਲੈ ਕੇ ਜਾਣੀ ਹੈ ਨਾ ਸਰਕਾਰ ਕੋਲ।
ਅਸੀਂ ਜਾਂਦੇ ਹੀ ਹਾਂ,
ਤੁਸੀਂ ਤੁਸੀਂ ਮਤਲਬ ਜੇ ਮੁਕਤਸਰ ਦੀ, ਕਿਉਂਕਿ ਜੇ ਤੁਸੀਂ ਮੁਕਤਸਰ ਦਾ ਜ਼ਿੰਮਾ ਲੈ ਲਓਗੇ, ਫਿਰੋਜ਼ਪੁਰ ਦੇ ਐਮਐਲਏ ਨੇ ਫਿਰੋਜ਼ਪੁਰ ਦਾ ਜ਼ਿੰਮਾ ਲੈ ਲੈਣਾ, ਸਭ ਨੇ ਜ਼ਿੰਮਾ ਜ਼ਿੰਮਾ ਤਾਂ ਕੋਈ ਓਟੇਗਾ ਨਾ।
ਉਹ ਤਾਂ ਸਾਰਿਆਂ ਨੇ ਲੈਣਾ ਹੀ ਲੈਣਾ। ਹਾਂ,
ਤੇ ਉਹ ਫਿਰ ਹੁਣ ਜੇ ਜੇ ਤੁਸੀਂ ਰੁਜ਼ਗਾਰ ਦੀ ਗੱਲ ਕੀਤੀ ਹੈ ਤਾਂ ਰੁਜ਼ਗਾਰ ਵਾਸਤੇ ਇੱਧਰੋਂ ਹਟਾਉਣ ਵਾਸਤੇ ਰੁਜ਼ਗਾਰ ਦੀ ਜ਼ਰੂਰਤ ਹੈ, ਤੁਸੀਂ ਕਿਹਾ ਰੁਜ਼ਗਾਰ ਵਾਸਤੇ ਕੀ ਕੀਤਾ ਫਿਰ?
ਰੁਜ਼ਗਾਰ ਵਾਸਤੇ ਸੀ ਐਮ ਸਾਹਿਬ ਨੇ ਕਾਫੀ ਏਜੰਸੀਆਂ ਨਾਲ ਗੱਲ ਕੀਤੀ ਹੋਈ ਹੈ, ਉਹਨਾਂ ਨਾਲ ਦੇ ਥਰੂ ਰੁਜ਼ਗਾਰ ਦਾ ਆਫਰ ਦਿੱਤੀ ਜਾਂਦੀ ਹੈ। ਸਭ ਤੋਂ ਵੱਧ ਪੰਜਾਬ ਸਰਕਾਰ ਨੇ ਸਭ ਤੋਂ ਪਹਿਲਾਂ ਜਿਹੜਾ ਰੁਜ਼ਗਾਰ ਦਾ ਹੀ ਕੰਮ ਸ਼ੁਰੂ ਕੀਤਾ। ਕਿਸੇ ਸਰਕਾਰ 'ਚ ਇੰਨੀਆਂ ਨੌਕਰੀਆਂ ਪਹਿਲੇ ਸਾਲਾਂ ਦੇ ਵਿੱਚ ਨਹੀਂ ਆਈਆਂ ਜਿੰਨੀਆਂ ਆਮ ਆਦਮੀ ਪਾਰਟੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਦਿੱਤੀਆਂ, ਤੁਹਾਡੇ ਸਾਹਮਣੇ ਆਓ। ਰੋਜ਼ ਹੀ ਰੋਜ਼ ਹੀ ਕਿਤੇ ਨਾ ਕਿਤੇ ਕਿਸੇ
ਮੁਕਤਸਰ 'ਚ ਕਿਸੇ ਉਦਯੋਗ ਦੀ ਗੱਲ, ਮੁਕਤਸਰ ਦੇ ਵਿੱਚ ਕਿਸੇ ਉਦਯੋਗ ਦੀ ਜ਼ਰੂਰਤ ਹੈ ਜਾਂ ਤੁਸੀਂ ਤੁਹਾਨੂੰ ਲੱਗਦਾ ਕਿ ਜੇਕਰ ਕੋਈ ਆਹ ਉਦਯੋਗ ਆ ਜਾਂਦਾ ਜਾਂ ਕੋਈ ਫੈਕਟਰੀ ਆ ਜਾਂਦੀ ਹੈ ਜਾਂ ਵੱਡਾ ਪ੍ਰੋਜੈਕਟ ਆ ਜਾਂਦਾ, ਉਹਦੇ ਨਾਲ ਵੀ ਬਹੁਤ ਨੌਜਵਾਨਾਂ ਨੂੰ ਰੁਜ਼ਗਾਰ?
ਉਹ ਤਾਂ ਬਹੁਤ ਵੱਡਾ ਫਾਇਦਾ ਹੁੰਦਾ ਜੀ। ਉਹਦੀ ਵੀ ਅਸੀਂ ਡਿਮਾਂਡ ਰੱਖਦੇ ਹਾਂ ਵੀ ਰੁਜ਼ਗਾਰ ਜਿਹੜਾ ਉਹ ਹਰੇਕ ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ ਇੰਡਸਟਰੀ ਆਵੇ ਤਾਂ ਉਹਦੇ ਨਾਲ ਲੋਕਾਂ ਦੀ ਇਨਕਮ ਵਧੂਗੀ।
ਇੱਕ ਮੇਰੇ ਵੈਸੇ ਹੀ ਜਾਂਦੇ ਜਾਂਦੇ ਵੈਸੇ ਹੀ ਇੱਕ ਦਿਮਾਗ 'ਚ ਆ ਗਈ, ਪਿੱਛੇ ਜਿਹੇ ਇੱਕ ਆਡੀਓ ਦਾ ਬੜਾ ਰੌਲਾ ਪਿਆ ਸੀ, ਬਾਈ ਹਜ਼ਾਰ ਪੰਜ ਸੌ ਦਾ ਰੌਲਾ ਸੀ ਕੋਈ, ਉਹ ਉਹ ਕੀ ਸੀ? ਇੱਕ ਆਡੀਓ ਆਡੀਓ ਮੈਂ ਸੁਣ ਰਿਹਾ ਸੀ ਪਿੱਛੇ ਜੇ, ਇੱਕ ਆਡੀਓ ਵਾਇਰਲ ਹੁੰਦੀ ਹੈ, ਤੁਹਾਡੇ ਨਾਮ ਤੇ ਵਾਇਰਲ ਹੋ ਜਾਂਦੀ ਹੈ ਕਿ ਜੀ ਬਾਈ ਹਜ਼ਾਰ ਪੰਜ ਸੌ ਰੁਪਈਆ ਕਿਸੇ ਦੇ ਖਾਤੇ 'ਚ ਪਾਉਣਾ।
ਉਹ ਹੋਈ ਸੀ ਜੀ, ਮੈਨੂੰ ਤਾਂ ਆਪ ਨਹੀਂ ਨੌਲੇਜ ਉਹਦੀ, ਮੈਂ ਆਪ ਨਹੀਂ। ਉਹ ਵੈਸੇ ਤਾਂ ਕਿਸੇ ਨੇ ਬਣਾਈ ਬਣੂਈ ਸੀ ਜਾਂ ਕਿਸੇ ਦੀ, ਉਹ ਇਹ ਉਹ ਇਹ ਸ਼ਖਸ ਇਹ ਕਹਿ ਰਿਹਾ ਸੀ ਕਿ ਮੈਂ ਬੱਚੇ ਮੇਰੇ ਨਾਂ ਲੈ ਕੇ ਕਹਿ ਰਿਹਾ ਸੀ ਵੀ ਮੈਂ ਬੋਲ ਪੀਏ ਬੋਲ ਰਿਹਾ ਤੇ
ਉਹ ਕਹਿ ਰਿਹਾ ਸੀ ਇੱਕ ਪੀਏ ਬੋਲ ਰਿਹਾ, ਫਿਰ ਕਹਿੰਦੇ ਜੀ ਕਾਕਾ ਬਰਾੜ ਤੁਹਾਡੇ ਨਾਲ ਗੱਲ ਕਰਨਗੇ,
ਗੱਲ ਕਰਨਗੇ ਤੇ ਉਹ ਬੱਚੇ ਦੀ ਫੀਸ ਭਰਨੀ ਹੈ,
ਹਾਂ ਬਾਈ ਹਜ਼ਾਰ ਪੰਜ ਸੌ ਟ੍ਰਾਂਸਫਰ ਕਰ ਦਿਓ।
ਹਾਂ ਬਾਈ ਹਜ਼ਾਰ ਟ੍ਰਾਂਸਫਰ। ਉਹ ਬਲਫ ਸੀ ਜੀ, ਉਹ ਅਸੀਂ ਡਿਪਾਰਟਮੈਂਟ ਨੂੰ ਲਿਖ ਕੇ
ਲੱਭਣ ਦੀ ਕੋਸ਼ਿਸ਼ ਕੀਤੀ ਕੌਣ ਸੀ ਬੰਦਾ ਉਹ, ਜਿਹੜਾ ਤੁਹਾਨੂੰ ਜਾਣਦਾ ਹੋਏਗਾ, ਤੁਹਾਡੇ ਆਲੇ ਦੁਆਲੇ ਆਲੇ ਦੁਆਲੇ ਰਹਿਣ ਵਾਲੇ ਬੰਦਿਆਂ 'ਚੋਂ ਹੋ ਸਕਦਾ।
ਅਸਲ ਨਹੀਂ, ਮੈਂ ਇਸ ਕਰਕੇ ਕੋਸ਼ਿਸ਼ ਨਹੀਂ ਕੀਤੀ ਐਵੇਂ ਮੈਂ ਤੁਹਾਨੂੰ ਆਖਾਂ ਵੀ ਮੈਂ ਇੱਕ ਵਾਰੀ ਰਿਪੋਰਟ ਕਰਕੇ ਚੁੱਪ ਕਰ ਗਿਆ। ਮੈਨੂੰ ਇਹ ਸੀ ਕਿਉਂਕਿ ਜੇ ਤੁਸੀਂ ਮੁਕਤਸਰ ਜਾਂ ਕਿਸੇ ਏਰੀਏ 'ਚ ਇਹ ਗੱਲ ਪੁੱਛੋਗੇ ਵੀ ਇਹ ਵੀਡੀਓ ਤੁਹਾਡੀ ਹੈ ਤਾਂ ਮੰਨਣ ਨੂੰ ਤਿਆਰ ਨਹੀਂ ਸੀ।
ਹਾਂ ਠੀਕ ਹੈ। ਅੱਛਾ, ਤੁਸੀਂ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਵੀ ਹੋ। ਹੁਣ ਮੈਂ ਪਾਰਟੀ ਲੈਵਲ ਦੀ ਜੇਕਰ ਗੱਲ ਕਰਾਂ ਕਿ ਪਾਰਟੀ ਤੇ ਉੱਠਦੇ ਸਵਾਲਾਂ ਦੀ ਜੇਕਰ ਮੈਂ ਗੱਲ ਕਰਾਂ, ਪਿੱਛੇ ਜੇ ਸੁਖਪਾਲ ਖਹਿਰਾ ਵਾਲਾ ਮਾਮਲਾ ਵੀ ਵੱਡਾ ਇਸ਼ੂ ਬਣਿਆ, ਜਿਸ ਦੇ ਵਿੱਚ ਸੁਖਪਾਲ ਖਹਿਰਾ ਆਪਣੇ ਇੱਕ ਮਾਮਲੇ ਦੇ ਅੰਦਰ ਜ਼ਮਾਨਤ ਤੇ ਆਉਂਦੇ ਆ ਕਪੂਰਥਲਾ ਦੇ ਵਿੱਚ, ਦੂਜਾ ਮਾਮਲਾ ਦਰਜ ਹੋ ਜਾਂਦਾ ਔਰ ਫਿਰ ਉਹ ਜ਼ਮਾਨਤ ਮਿਲ ਜਾਂਦੀ ਹੈ, ਫਿਰ ਸਰਕਾਰ ਸੁਪਰੀਮ ਕੋਰਟ ਚਲੀ ਜਾਂਦੀ ਹੈ। ਜਾਣੀ ਇਹ ਪਾਰਟੀ ਨੂੰ ਐਡੀ ਵੱਡੀ ਪ੍ਰੋਬਲਮ ਹੈ ਸੁਖਪਾਲ ਸਿੰਘ ਖਹਿਰਾ ਤੋਂ ਕਿ ਮਤਲਬ ਕਿਸੇ ਵੀ ਹਾਲ ਪਾਰਟੀ ਜਾਂ ਸਰਕਾਰ ਚਾਹੁੰਦੀ ਹੈ ਕਿ ਸੁਖਪਾਲ ਸਿੰਘ ਖਹਿਰਾ ਜੇਲ੍ਹ 'ਚ ਹੀ ਰਵੇ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਪਾਰਟੀ ਨੇ ਤਾਂ ਉਹਦੇ 'ਚ ਕੀ ਇਨਵੋਲਵਮੈਂਟ ਕਰਨੀ ਸੀ। ਉਹ ਤਾਂ ਜਦੋਂ ਇੱਕ ਕੇਸ ਖਤਮ ਹੋਇਆ, ਦੂਜਾ ਡਿਪਾਰਟਮੈਂਟ ਨੇ ਆਪਦੇ ਆਪ ਚੱਕ ਲਿਆ, ਉਹ ਇਸ਼ੂ ਬਣ ਜਾਂਦਾ। ਅੱਜ ਸੁਖਪਾਲ ਖਹਿਰਾ ਬਾਹਰ ਹੈ ਤੇ ਸਰਕਾਰ ਨੂੰ ਕੀ ਦਿੱਕਤ ਆਉਂਦੀ?
ਸਰਕਾਰ ਤਾਂ ਸੁਪਰੀਮ ਕੋਰਟ ਤੱਕ ਜਾਂਦੀ ਹੈ ਕਿ ਨਹੀਂ ਜੀ ਜ਼ਮਾਨਤ ਦੇ ਖਿਲਾਫ ਅਸੀਂ ਜਾਂਦੇ ਹਾਂ, ਜ਼ਮਾਨਤ ਨਹੀਂ ਸੀ ਹੋਣੀ ਚਾਹੀਦੀ।
ਨਹੀਂ, ਸਰਕਾਰ ਸਰਕਾਰ ਨੇ ਕਿਸੇ ਕੇਸ ਦੇ ਖਿਲਾਫ ਤਾਂ ਜਾਣਾ ਹੀ ਜਾਣਾ ਸਰਕਾਰ ਦੇ ਪਾਉਣ ਦੀ। ਤੁਸੀਂ ਇਹ ਨਾ ਸਮਝੋ ਜੇ ਕੋਈ ਡਿਪਾਰਟਮੈਂਟਲੀ ਕੇਸ ਹੁੰਦਾ ਤਾਂ ਸਰਕਾਰ ਨੂੰ ਉਹਦੇ 'ਚ ਵੀ ਸੁਪਰੀਮ ਕੋਰਟ ਜਾਣਾ।
ਸੁਖਪਾਲ ਸਿੰਘ ਖਹਿਰਾ ਉਸ ਤੋਂ ਬਾਅਦ ਮੀਡੀਆ ਤੇ ਆਉਂਦੇ ਆ, ਉਹ ਕਹਿੰਦੇ ਨੇ ਜੀ ਕਿ ਮੈਂ ਆਵਾਜ਼ ਚੱਕਦਾ ਕਿ ਮੰਤਰੀ ਕਟਾਰੂ ਚੱਕ ਹੋਰਾਂ ਤੇ ਕਾਰਵਾਈ ਕਰੋ। ਉਹ ਕਹਿੰਦੇ ਮੈਂ ਆਵਾਜ਼ ਚੱਕਦਾ ਕਿ ਜਗਰਾਉਂ ਦੇ ਐਮਐਲਏ ਤੇ ਕਾਰਵਾਈ ਕਰੋ। ਕਹਿੰਦੇ ਤਾਂ ਕਰਕੇ ਸਰਕਾਰ ਮੇਰੇ ਤੇ ਏਡੀ ਔਖੀ ਹੈ।
ਤੇ ਉਹ ਕਾਰਵਾਈਆਂ ਹੋਈਆਂ ਜੀ, ਉਵੇਂ ਉਵੇਂ ਇਨਵੈਸਟੀਗੇਸ਼ਨਾਂ ਹੋਈਆਂ ਉਹਨਾਂ ਦੀਆਂ।
ਹੂੰ
ਜਿਵੇਂ ਜਿਵੇਂ ਉਹ ਕੇਸ ਆਏ ਆ, ਉਹਨਾਂ ਦੀਆਂ ਇਨਵੈਸਟੀਗੇਸ਼ਨਾਂ ਤਾਂ ਹੋਈਆਂ। ਹੁਣ ਸਾਡੇ ਕੁਝ ਐਮਐਲਏ ਸਾਹਿਬਾਨ, ਕੋਈ ਮੰਤਰੀ ਸਾਹਿਬਾਨ ਗਏ ਇਸ ਇਨਵੈਸਟੀਗੇਸ਼ਨਾਂ 'ਚ।
ਹੂੰ, ਠੀਕ ਹੈ। ਅੱਛਾ, ਕਰਪਸ਼ਨ ਕਰਪਸ਼ਨ ਨੂੰ ਲੈ ਕੇ ਤੁਹਾਡੇ, ਜੇ ਮੈਂ ਹਲਕੇ ਦੀ ਗੱਲ ਕਰਾਂ, ਕਰਪਸ਼ਨ ਨੂੰ ਲੈ ਕੇ ਤੁਸੀਂ ਕੋਈ ਕੋਈ ਕਿਸੇ ਤਰ੍ਹਾਂ ਦਾ ਕੋਈ ਬਿਊਰਾ ਜਾਂ ਕੁਝ ਬਣਾਇਆ ਕਿ ਕਰਪਸ਼ਨ ਨਾ ਹੋਵੇ? ਇਹ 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 ਇੱਕ ਵੱਡਾ, ਦੇਖੋ ਮੈਂ ਮੈਂ ਇੱਕ ਗੱਲ ਤੁਹਾਨੂੰ ਬੜੀ ਸਾਫ਼ ਦੱਸ ਦਿੰਦਾ ਕਿ ਅਸੀਂ ਪੱਤਰਕਾਰ ਮਤਲਬ ਜਾਣਕਾਰੀ ਜਦੋਂ ਇਕੱਠੀ ਕਰਦੇ ਹਾਂ, ਮੈਂ ਜਿੱਥੋਂ ਜਿੱਥੋਂ ਜਾਣਕਾਰੀ ਇਕੱਠੀ ਕੀਤੀ ਉੱਥੋਂ ਮੈਨੂੰ ਇਹ ਪਤਾ ਲੱਗਦਾ ਹੈ ਕਿ ਕਾਕਾ ਬਰਾੜ ਬੜੇ ਇਮਾਨਦਾਰ ਇੱਕ ਲੀਡਰ ਹੈਗੇ ਨੇ, ਵੀ ਉਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਵੀ ਤੁਸੀਂ, ਹਾਲਾਂਕਿ ਮੈਂ ਤੁਹਾਡੀ ਆਪੋਜੀਸ਼ਨ ਤੋਂ ਵੀ ਹਰ ਇੱਕ ਪੱਤਰਕਾਰੀ ਕਰਦਾ, ਮੈਂ ਬੜਾ ਸਪਸ਼ਟ ਦੱਸ ਰਿਹਾ ਇਹ ਗੱਲ।
ਕਰਪਸ਼ਨ ਦੀ ਅਸੀਂ
ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਹੈ ਕਿ ਕਾਕਾ ਬਰਾੜ ਬਹੁਤ ਹੀ ਇੱਕ ਸਾਫ਼ ਸੁਥਰੀ ਸ਼ਖਸੀਅਤ ਹੈ, ਵੀ ਉਹਨਾਂ ਕਰਪਸ਼ਨ ਵਰਗੀ ਕੋਈ ਕਿਤੇ ਆਸ ਆਲੇ ਦੁਆਲੇ ਵੀ ਚੀਜ਼ ਨਹੀਂ ਹੈਗੀ। ਪਰ ਜਿਹੜੀ ਕਰਪਸ਼ਨ ਹੈ, ਕਰਪਸ਼ਨ ਬਹੁਤ ਸਾਰੇ ਡਿਪਾਰਟਮੈਂਟਸ ਦੇ ਅੰਦਰ ਹੁੰਦੀ ਆ, ਸਰਕਾਰੀ ਡਿਪਾਰਟਮੈਂਟਾਂ ਦੇ ਅੰਦਰ ਹੁੰਦੀ ਆ, ਜਿੱਥੇ ਆਮ ਲੋਕਾਂ ਨੇ ਜਾਣਾ, ਜਿੱਥੇ ਮਾਤੜ ਲੋਕ ਜਾਂਦੇ ਨੇ, ਪਿੰਡਾਂ ਦੇ ਲੋਕ ਜਾਂਦੇ ਨੇ। ਉਹਨੂੰ ਕੰਟਰੋਲ ਕਰਨ ਦੇ ਵਾਸਤੇ ਸਰਕਾਰ ਨੇ ਜੋ ਕਰਨਾ ਹੈ ਕਰਨਾ ਹੈ। ਆਪਣੇ ਪੱਧਰ ਤੇ ਇੱਕ ਲੋਕਲ ਲੀਡਰ ਨੇ ਕੀ ਮਤਲਬ ਉਹਦੇ ਵਾਸਤੇ ਕੀਤਾ?
ਸਾਡੇ ਕੋਲੇ ਜੇ ਪੋਲੀਟੀਕਲ ਲਾਈਨ ਤੋਂ ਪਾਸੇ ਹੋ ਕੇ ਕਾਕੇ ਬਰਾੜ ਨਾਲ ਤੁਸੀਂ ਗੱਲ ਕਰਨੀ ਚਾਹੁੰਦੇ ਹੋ, ਪਹਿਲਾਂ ਤਾਂ ਸਾਨੂੰ ਆਪ ਨੂੰ ਉਸ ਤੇ ਪਹਿਰਾ ਦੇਣਾ ਪੈਣਾ। ਦੂਜੀ ਜਿਹੜੀ ਗੱਲ ਹੈ, ਉਹ ਲੋਕਾਂ ਨੂੰ ਪਹਿਰਾ ਦੇਣਾ ਪੈਂਦਾ, ਜਿਹੜੇ ਲੋਕ ਦੇਣ ਨੂੰ ਤਿਆਰ ਨਹੀਂ।
ਲੋਕ ਤਿਆਰ ਨਹੀਂ ਹੈਗੇ।
ਲੋਕਾਂ ਨੂੰ ਪਹਿਰਾ ਦੇਣਾ ਪੈਣਾ। ਜੇ ਕਿਸੇ ਬੰਦੇ ਨਾਲ ਕਰਪਸ਼ਨ ਹੁੰਦੀ ਹੈ, ਉਹ ਬੰਦਾ ਕਰਪਸ਼ਨ ਹੋਣ ਤੋਂ ਬਾਅਦ ਸਾਨੂੰ ਆ ਕੇ ਇਹ ਦੱਸਦਾ ਵੀ ਆਹ ਫਲਾਨੇ ਡਿਪਾਰਟਮੈਂਟ ਦੇ ਫਲਾਨੇ ਬੰਦੇ ਨੇ ਮੈਥੋਂ ਇੰਨੇ ਪੈਸੇ ਮੰਗ ਲਏ, ਲੈ ਲੈ ਲਈ।
ਮੈਨੂੰ ਇੰਨੇ ਮੈਥੋਂ ਇੰਨੇ ਪੈਸੇ ਮੰਗ ਲਏ ਜਾਂ ਮੈਂ ਦੇ ਆਇਆ, ਲੈ ਲਏ,
ਜਦੋਂ ਅਸੀਂ ਉਹਨੂੰ ਕਹਿੰਦੇ ਹਾਂ ਵੀ ਤੂੰ ਇਸ ਗੱਲ ਦਾ ਬਿਆਨ ਦੇ ਦੇ ਜਾਂ ਤੂੰ ਇਹਦਾ ਕੋਈ ਐਫੀਡੇਵਿਟ ਦੇ ਦੇ, ਅਸੀਂ ਉਹਦੇ ਨਾਲ ਨਿਬੜ ਸਕੀਏ, ਉਦੋਂ ਅਸੀਂ ਕੀ ਕਰਾਂਗੇ?
ਉਦੋਂ ਕਹਿੰਦਾ ਨਹੀਂ।
ਅਸੀਂ ਉਹ ਉਸ ਬੰਦੇ ਨੂੰ ਸੱਦ ਕੇ, ਉਸ ਅਫਸਰ ਨੂੰ ਸੱਦ ਕੇ ਕਿ ਕੀ ਪ੍ਰੂਫ ਦੇ ਦਿਆਂਗੇ ਵੀ ਤੂੰ ਪੈਸੇ ਮੰਗੇ ਆ?
ਜਦੋਂ ਬੰਦਾ ਖੁਦ ਗਵਾਹੀ ਦੇਣ ਨੂੰ ਤਿਆਰ।
ਇਸ ਲਈ ਲੋਕਾਂ ਨੂੰ ਪ੍ਰਿਪੇਅਰ ਹੋਣਾ ਪੈਣਾ, ਜਨਤਾ ਨੂੰ ਇਸ ਦੇ ਵਿਰੁੱਧ ਖੜੇ ਹੋਣਾ ਪੈਣਾ ਵੀ ਜਦੋਂ ਕਿਸੇ ਦੇ ਨਾਲ ਤੁਹਾਡੇ ਤੋਂ ਪੈਸੇ ਮੰਗੇ ਜਾਂਦੇ ਆ ਜਾਂ ਤੁਸੀਂ ਕਿਸੇ ਨੂੰ ਦਿੰਦੇ ਆ, ਉਹ ਦਬਾਅ ਚੱਕ ਕੇ ਤੁਹਾਨੂੰ ਇਹ ਬੋਲਣਾ ਚਾਹੀਦਾ ਵੀ ਮੇਰੇ ਨਾਲ ਆ ਹੋਇਆ ਹੈ।
ਹੂੰ। ਅੱਛਾ, ਰਹਿੰਦਾ ਸਮਾਂ, ਕਿਉਂਕਿ ਜੇ ਆਪਾਂ ਅੰਦਾਜ਼ਨ ਸੋਚੀਏ ਤਾਂ ਤੁਹਾਡੇ ਕੋਲੇ ਦੋ ਸਾਲ ਨੇ ਲਗਭਗ ਹੋਰ, ਉਸ ਤੋਂ ਅਗਲਾ ਵਰਾ ਤਾਂ ਇਲੈਕਸ਼ਨ ਵਰਾ ਹੀ ਹੁੰਦਾ ਆਖਰੀ ਵਾਲਾ। ਤਾਂ ਇਹਨਾਂ ਦੋ ਸਾਲਾਂ ਦੇ ਵਿੱਚ ਜੇਕਰ ਮੁਕਤਸਰ ਦੇ ਲੋਕ ਇਹ ਇੰਟਰਵਿਊ ਸੁਣ ਰਹੇ ਹੋਣਗੇ, ਮੁਕਤਸਰ ਦੇ ਲੋਕ ਇਹ ਜਾਣਨਾ ਜ਼ਰੂਰ ਚਾਹਣਗੇ ਕਿ ਆਉਣ ਵਾਲੇ ਦੋ ਸਾਲਾਂ 'ਚ ਮੁਕਤਸਰ ਨੂੰ ਕੀ ਮਿਲਣ ਜਾ ਰਿਹਾ। ਆਉਣ ਵਾਲੇ ਦੋ ਸਾਲਾਂ ਦੇ ਵਿੱਚ ਕਰਪਸ਼ਨ ਦੀ ਗੱਲ ਹੋ ਗਈ ਹੈ, ਨਸ਼ੇ ਨੂੰ ਲੈ ਕੇ ਕੀ ਹੋ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਰੁਜ਼ਗਾਰ ਨੂੰ ਲੈ ਕੇ ਕੀ ਵੱਡਾ ਪ੍ਰੋਜੈਕਟ ਆ ਰਿਹਾ ਜਾਂ ਕੀ ਕਰਨ ਜਾ ਰਹੇ ਆ ਸਾਡੇ ਐਮਐਲਏ ਸਾਹਿਬ। ਜੇ ਭਵਿੱਖ ਦੀ ਤੁਹਾਡੇ ਕੋਲ ਛੇ ਮਹੀਨਿਆਂ ਦੀ ਵੀ ਕੋਈ ਜਾਣਕਾਰੀ ਹੈ, ਤੁਸੀਂ ਜ਼ਰੂਰ ਸਾਡੇ ਨਾਲ ਸਾਂਝੀ ਕਰੋ।
ਮੁਕਤਸਰ ਦਾ ਜਿਹੜਾ ਕੁਛ ਆਉਣ ਵਾਲੇ ਦੋ ਸਾਲਾਂ ਦੇ ਵਿੱਚ, ਇੱਕ ਤਾਂ ਅਸੀਂ ਦੋ ਸਾਲਾਂ ਦੇ ਵਿੱਚ ਜਿਹੜਾ ਮੁਕਤਸਰ ਦੀ ਵੱਡੀ ਸਮੱਸਿਆ ਸੀਵਰ ਦੀ, ਉਹਨੂੰ ਹੱਲ ਕਰ ਜਾਂਗੇ। ਇਹਦੇ 'ਚ ਕੋਈ ਨਿਕਾਸੀ ਦੀ ਕੋਈ ਪ੍ਰੋਬਲਮ ਨਹੀਂ ਰਹੂਗੀ, ਇਹ ਕਰ ਦਾਂਗੇ।
ਪਾਣੀ ਦੀ ਨਿਕਾਸੀ ਦੀ ਕੋਈ ਪ੍ਰੋਬਲਮ ਨਹੀਂ ਰਹੂਗੀ। ਇਹ ਸ਼ਹਿਰ ਦੇ ਅੰਦਰ ਦੀ ਗੱਲ ਕਰ ਰਹੇ ਹੋ?
ਅਸੀਂ ਜਦੋਂ ਦੇ ਆਏ ਹਾਂ, ਅਸੀਂ ਪੱਚੀ ਤੋਂ ਤੀਹ ਪਰਸੈਂਟ ਵਾਟਰ ਸਪਲਾਈ ਦੀਆਂ ਪਾਈਪਾਂ ਨਵੀਆਂ ਪਵਾ ਚੁੱਕੇ, ਜਿਹੜੀਆਂ ਕਿ ਮਿਕਸਿੰਗ ਸੀ।
ਹੂੰ
ਮਗਰਲੇ ਵੀਹ ਸਾਲਾਂ ਤੋਂ ਮੁਕਤਸਰ ਦੇ ਸੀਵ ਪਾਣੀ ਦੇ ਵਿੱਚ ਸੀਵਰ ਦਾ ਪਾਣੀ ਮਿਕਸ ਹੋ ਕੇ ਸਪਲਾਈ ਹੋ ਰਿਹਾ ਸੀ। ਦੋ ਸਾਲਾਂ ਦੇ ਵਿੱਚ ਅਸੀਂ ਪੱਚੀ ਪਰਸੈਂਟ ਏਰੀਏ ਦੇ ਵਿੱਚ ਜਿਹੜੀਆਂ ਵਾਟਰ ਸਪਲਾਈ ਦੀਆਂ ਪਾਈਪਾਂ ਨਵੀਆਂ ਪਵਾ ਚੁੱਕੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸੈਂਟ ਪਰਸੈਂਟ ਅਸੀਂ ਇਹਨੂੰ ਮੁਕੰਮਲ ਕਰਾਂਗੇ। ਵਾਟਰ ਸਪਲਾਈ ਹੈ ਜਿਹੜੀ ਉਹ ਪਿਓਰ ਪਾਣੀ ਜਾਣਾ ਘਰਾਂ ਦੇ ਵਿੱਚ।
ਇਹ ਇਹ ਸ਼ਹਿਰ ਦੀ ਗੱਲ ਕਰ ਰਹੇ ਹੋ?
ਇਹ ਸ਼ਹਿਰ ਦੀ ਗੱਲ।
ਸ਼ਹਿਰ ਦੀ ਗੱਲ ਜੀ।
ਨਾਲ ਹੀ ਜਿਹੜਾ ਸ਼ਹਿਰ ਦਾ ਸੀਵਰ ਸਿਸਟਮ ਹੈ, ਉਹਨੂੰ ਦੋ ਸਾਲਾਂ ਦੇ ਵਿੱਚ ਅਸੀਂ ਮੁਕੰਮਲ ਕਰਾਂਗੇ।
ਜੀ, ਇਹ ਇਹ ਆਉਣ ਵਾਲੀ ਪ੍ਰਪੋਜ਼ਲ ਹੈ ਜਿਹੜੀ ਜਿਹਤੋਂ ਲੋਕਾਂ ਨੂੰ ਰਾਹਤ ਮਿਲੂਗੀ। ਬਹੁਤ ਧੰਨਵਾਦ ਬਰਾੜ ਸਾਹਿਬ, ਤੁਸੀਂ ਸਾਡੇ ਲਈ ਸਮਾਂ ਕੱਢਿਆ ਆਪਣੇ ਕੀਮਤੀ ਸਮੇਂ ਦੇ ਵਿੱਚੋਂ, ਤਾਂ ਤੁਹਾਡਾ ਬਹੁਤ ਧੰਨਵਾਦ। ਤਾਂ ਇਹ ਸਨ ਕਾਕਾ ਬਰਾੜ, ਤੁਸੀਂ ਛੋਟੇ ਨਾਮ ਨਾਲ ਜਾਣਦੇ ਹੋ ਕਿ ਪਹਿਲੀ ਵਾਰ ਐਮ ਐਲ ਏ ਬਣੇ ਨੇ ਮੁਕਤਸਰ ਦੇ। ਸਿੱਧੇ ਤੌਰ ਤੇ ਸਾਡੀ ਗੱਲਬਾਤ ਦਾ ਕਾਰਨ ਇਹੋ ਹੀ ਰਹਿੰਦਾ ਹੈ ਕਿ ਲੋਕ ਜਾਣ ਸਕਦੇ ਨੇ ਇਹਨਾਂ ਗੱਲਾਂ ਨੂੰ, ਕਿਉਂਕਿ ਬਹੁਤੇ ਲੋਕਾਂ ਨੂੰ, ਕਿਉਂਕਿ ਪਹਿਲਾਂ ਦਾ ਕਲਚਰ ਰਿਹਾ ਇਹ ਇਹ ਕਲਚਰ ਰਿਹਾ। ਮੈਂ ਮੈਂ ਇੱਥੋਂ ਫੇਰ ਇੱਕ ਸਵਾਲ ਕਰਨਾ ਚਾਹੁੰਦਾ ਬਰਾੜ ਸਾਹਿਬ, ਪਹਿਲਾਂ ਦਾ ਕਲਚਰ ਤੇ ਮੈਂ ਜ਼ਰੂਰ ਗੱਲ ਕਰੂੰਗਾ। ਪਹਿਲਾਂ ਦਾ ਕਲਚਰ ਸੀ ਇੱਕ ਪੁਰਾਣਾ ਕਲਚਰ ਕਿ ਜਦੋਂ ਕੋਈ ਲੀਡਰ ਆਉਂਦਾ ਨਾ, ਲੀਡਰ ਨੂੰ ਲੋਕ ਮਿਲਣ ਤੋਂ ਬੜਾ ਝਿਜਕਦੇ ਜਾਂ ਡਰਦੇ ਸੀ, ਕਿਉਂਕਿ ਉਹਦੇ ਆਲੇ ਦੁਆਲੇ ਸਿਕਿਉਰਿਟੀ, ਆਲੇ ਦੁਆਲੇ ਦਾ ਮਾਹੌਲ ਬੜਾ ਵੀ ਆਈ ਪੀ ਟਾਈਪ ਰਹਿੰਦਾ ਸੀ। ਉਹਦਾ ਤੁਹਾਨੂੰ ਲੱਗਦਾ ਹੁਣ ਫਰਕ ਪਿਆ? ਜੇ ਲੋਕਾਂ ਨੂੰ ਪੁੱਛਾਂਗੇ ਲੋਕ ਤਾਂ ਇਹ ਕਹਿਣਗੇ ਕਿ ਨਹੀਂ ਜੀ।
ਲੋਕਾਂ ਨਾਲ ਤਾਂ ਜੋ ਕਿਸੇ ਦਾ ਮੈਂ ਕਹਿ ਕਹਿ ਨਹੀਂ ਸਕਦਾ ਵੀ ਕਿਵੇਂ ਹੈ। ਤੁਸੀਂ ਮੇਰੇ ਘਰੇ ਬੈਠੇ ਹੋ, ਮੈਂ ਆਇਆ, ਮੈਨੂੰ ਕਿ ਕਿਸੇ ਸਿਕਿਉਰਿਟੀ ਵਾਲੇ ਨੂੰ ਰੋਕਦਿਆਂ ਵੇਖਿਆ ਵੀ ਮੇਰੇ ਘਰ ਦੇ ਦਰਵਾਜ਼ੇ ਦੇ ਬਾਹਰ ਕੋਈ ਸਿਕਿਉਰਿਟੀ ਵਾਲਾ ਖੜ੍ਹਾ ਜਾਂ ਰੋਕਦਾ?
ਜੀ ਜੀ।
ਵੈਸੇ ਵੀ ਮੈਂ ਪੈਦਲ ਚੱਲ ਕੇ ਵੀ ਬਾਜ਼ਾਰ 'ਚ ਇਕੱਲਾ ਜਾ ਆਉਣਾ, ਮੈਨੂੰ ਕੋਈ ਦਿੱਕਤ ਨਹੀਂ ਆਉਂਦੀ। ਮੈਨੂੰ ਮੇਰੇ ਕੋਲੇ, ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਮੈਨੂੰ ਇੱਕ ਦਿਨ ਕਿਸੇ ਬਾਹਰ ਦੇ ਹਲਕੇ ਤੋਂ ਫੋਨ ਆਇਆ। ਉਸ ਲੜਕੇ ਨੇ ਮੈਨੂੰ ਪੁੱਛਿਆ, ਕਹਿੰਦਾ ਜੀ ਬਾਈ ਜੀ ਮੈਂ ਤੁਹਾਨੂੰ ਮਿਲਣਾ। ਮੈਂ ਕਿਹਾ ਜੀ ਆ ਜਾਓ। ਦੋ ਕੁ ਦਿਨ ਬਾਅਦ ਫੇਰ ਉਹਦਾ ਫੋਨ ਆਉਂਦਾ ਵੀ ਬਾਈ ਜੀ ਮੈਂ ਤੁਹਾਨੂੰ ਮਿਲਣਾ। ਮੈਂ ਕਿਹਾ ਜੀ ਮੈਂ ਘਰੇ ਹੀ ਬੈਠਾ, ਤੁਸੀਂ ਆ ਜਾਓ। ਉਹ ਕਹਿੰਦਾ ਜੀ ਮੈਂ ਤੁਹਾਡੇ ਘਰ ਦੇ ਕੋਲੇ ਹੀ ਹਾਂ ਅਤੇ ਤੁਹਾਡੇ ਗਨਮੈਨ ਮੈਨੂੰ ਅੰਦਰ ਨਹੀਂ ਆਉਣ ਦੇਣਗੇ। ਮੈਂ ਕਿਹਾ ਜੀ ਤੈਨੂੰ ਤੁਸੀਂ ਅੰਦਰ ਆਓ, ਤੁਹਾਨੂੰ ਗਨਮੈਨ ਮਿਲਦਾ ਹੀ ਨਹੀਂ।
ਹੂੰ
ਕੋਈ ਸੁਬਾਹ ਸਾਢੇ ਸੱਤ ਜਾਂ ਨਹੀਂ ਹੁੰਦਾ ਹੀ ਨਹੀਂ।
ਤੁਹਾਡੇ ਗੇਟ ਤੇ ਗਨਮੈਨ ਨਹੀਂ ਹੁੰਦਾ? ਠੀਕ ਹੈ।
ਸਾਢੇ ਸੱਤ ਦਾ ਹੀ ਟਾਈਮ ਸੀ, ਮੈਂ ਬੈਠਾ ਸਾਫਾ ਬੰਨ੍ਹ ਕੇ ਚਾਹ ਪੀ ਜਾਂਦਾ ਸੀ। ਉਹ ਦੋ ਲੜਕੇ ਅੰਦਰ ਆਏ। ਉਹ ਜਦੋਂ ਅੰਦਰ ਆਏ ਤੇ ਮੈਂ ਉੱਥੇ ਸਾਹਮਣੇ ਬੈਠਾ ਸੀ, ਮੈਂ ਚਾਹ ਪੀ ਜਾਂਦਾ, ਮੈਂ ਕਿਹਾ ਆ ਜਾਓ ਬੇਟੇ। ਉਹ ਕਹਿੰਦੇ ਜੀ ਐਮ ਐਲ ਏ ਸਾਹਿਬ ਨੂੰ ਮਿਲਣਾ। ਮੈਂ ਕਿਹਾ ਦੱਸੋ, ਮੈਂ ਹੀ ਬੈਠਾ।
ਉਹ ਹੈਰਾਨ ਜਿਹੇ ਰਹਿ ਕੇ ਕਹਿੰਦੇ ਜੀ ਸਾਨੂੰ ਕਿਸੇ ਨੇ ਰੋਕਿਆ ਨਹੀਂ, ਸਾਨੂੰ ਪੁੱਛਿਆ ਨਹੀਂ, ਕੋਈ ਗਨਮੈਨ ਨਹੀਂ ਮਿਲਿਆ, ਅਸੀਂ ਆ ਗਏ। ਗਨਮੈਨਾਂ ਦੀ ਨੌਬਤ ਕਿੱਥੋਂ ਆਈ ਜਾਂਦੀ ਹੈ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਗਨਮੈਨ, ਮੈਂ ਲੀਡਰਾਂ ਨੂੰ ਥੋੜ੍ਹਾ ਇਸ ਗੱਲ 'ਚ ਇਨਵੋਲਵ ਕਰਨਾ ਚਾਹੁੰਦਾ ਵੀ ਲੀਡਰ ਗਨਮੈਨ ਲੈ ਕੇ ਚੱਲਦੇ। ਲੋਕਾਂ ਦੀ ਖੁਆਇਸ਼ ਇਹ ਹੈ ਵੀ ਸਾਡੇ ਜੇ ਕਿਤੇ ਲੀਡਰ ਘਰ ਅੱਗੇ ਆਉਂਦਾ ਜਾਂ ਸਾਡੇ ਮੁਹੱਲੇ 'ਚ ਆਉਂਦਾ ਤਾਂ ਉਹਦੇ ਨਾਲ ਦਸ ਪੰਦਰਾਂ ਗਨਮੈਨ ਹੋਣ ਤਾਂ ਉਹਦਾ ਉਹਦਾ ਪਤਾ ਲੱਗੇ ਵੀ ਸਾਡੇ ਕੋਈ ਆਇਆ ਹੈ।
ਇਹ ਲੋਕ ਚਾਹੁੰਦੇ ਆ।
ਇਹ ਲੋਕ ਚਾਹੁੰਦੇ ਨੇ, ਜੋ ਮੇਰੀ ਆਪਦੀ ਥਿੰਕਿੰਗ
ਜਿਹੜੇ ਜਿਹੜੇ ਵਿਆਹਾਂ ਤੇ ਵੀ ਜਾਂਦੇ ਹੋ ਤੇ ਉਹ ਵੀ ਉਹਨਾਂ ਨੂੰ ਲੱਗਦਾ ਕਿ ਪੂਰਾ ਤਾਮਝਾਮ ਨਾਲ ਆਵੇ।
ਤਾਂ ਉਹ ਨਹੀਂ, ਸੋਚ ਬਦਲਣੀ ਪੈਣੀ, ਸਮਾਜ ਨੂੰ ਇਸ ਗੱਲ ਦੀ ਸੋਚ ਬਦਲਣੀ ਪੈਣੀ ਹੈ ਵੀ ਇਹ ਜ਼ਰੂਰੀ ਨਹੀਂ ਕਿ ਦਸ ਪੰਦਰਾਂ ਗਨਮੈਨਾਂ ਵਾਲੇ ਹੀ ਲੀਡਰ ਹੋਊਗਾ ਜਾਂ ਉਹਦੇ ਨਾਲ ਦਿੱਕਤ ਕੀ ਨਹੀਂ ਆਉਂਦੀ ਹੈ, ਦਿੱਕਤ ਤਾਂ ਲੋਕਾਂ ਨੂੰ ਆ ਰਹੀ ਹੈ।
ਹਾਂ, ਮਤਲਬ ਕੱਲਾ ਲੀਡਰ ਵੀ ਕੀ ਕਰੂਗਾ, ਲੋਕ ਵੀ ਆਪਣਾ ਆਪਣੇ ਆਪ ਨੂੰ ਚੇਂਜ ਕਰਨਗੇ। ਭਾਈ ਗਨਮੈਨ ਵਾਲੇ ਤੁਹਾਡੇ ਘਰੇ ਜਾਣਗੇ ਤਾਂ ਹੀ ਤੁਹਾਡੀ ਵਾਹ ਵਾਹ ਨਹੀਂ ਹੋਣੀ।
ਮੇਰੇ ਨਾਲ ਤਾਂ ਮੈਨੂੰ ਦਿੱਕਤ ਆਉਂਦੀ ਹੈ, ਮੈਨੂੰ ਕਈ ਬੰਦੇ ਇਹ ਕਹਿੰਦੇ ਯਾਰ ਪਤਾ ਨਹੀਂ ਲੱਗਿਆ ਸੀ ਐਮ ਐਲ ਏ ਸਾਡੇ ਵਿਆਹ 'ਤੇ ਆਇਆ ਸੀ,
<laughs> ਫੇਰ ਕੀ ਕਰਦੇ ਹੋ?
ਕਿਉਂਕਿ ਮੇਰਾ ਆਪਦਾ ਰੂਟੀਨ ਹੈ, ਮੈਂ ਕਿਤੇ ਜਾਂਦਾ, ਮੈਂ ਹੁਣ ਵੀ ਵਿਆਹ ਤੋਂ ਜਾ ਕੇ ਆਇਆ। ਆਮ ਜਦੋਂ ਕੋਈ ਲੀਡਰ ਜਾਂਦਾ ਉਦੋਂ ਸਪੈਸ਼ਲ ਟੇਬਲ ਲੱਗਦਾ ਅਤੇ ਉਹਨੂੰ ਜਿੱਥੇ ਸਟਾਲਾਂ 'ਤੇ ਫੂਡ ਲੱਗਿਆ ਹੁੰਦਾ ਉਹ ਖਾਣ ਦੀ ਬਜਾਏ ਉਹਦੇ ਲਈ ਟੇਬਲ 'ਤੇ ਆਉਂਦਾ। ਮੈਂ ਹੱਥ ਬੰਨ੍ਹ ਕੇ ਇਹੀ ਕਹਿੰਦਾ ਯਾਰ ਸਾਨੂੰ ਉੱਥੇ ਉੱਠ ਕੇ ਖਾ ਲੈਣ ਦਿਓ। ਉਹਦੇ 'ਚ ਦੋ ਗੱਲਾਂ ਵੱਡੀਆਂ, ਇੱਕ ਤਾਂ ਤੁਸੀਂ ਪਬਲਿਕ ਦੇ ਨਾਲ ਦੇ ਹੋਗੇ ਜੇ ਉੱਥੇ ਜਾ ਕੇ ਖਾਂਦੇ ਹੋ, ਹਾਂ ਅਟੈਚਮੈਂਟ ਵੱਧਦੀ ਹੈ।
ਅਟੈਚਮੈਂਟ ਵੱਧਦੀ ਆ।
ਦੂਜੀ ਵੱਡੀ ਗੱਲ ਹੈ ਵੀ ਜਿਹੜਾ ਟੇਬਲ 'ਤੇ ਜੋ ਕੁਛ ਆਇਆ ਉਹ ਵੇਸਟ ਹੋਣ ਦੀ ਬਜਾਏ ਤੁਸੀਂ ਆਪਦੀ ਪਲੇਟ 'ਚ ਜਿੰਨਾ ਲੋੜ ਆ ਪਾ ਲਿਆ, ਉਹ ਖਾਧਾ ਗਿਆ, ਕੰਮ ਖਤਮ ਹੋ ਗਿਆ।
ਹੂੰ, ਲੋਕ ਮੰਨਦੇ ਆ ਫਿਰ ਇਸ ਗੱਲ ਨੂੰ?
ਉਹ ਹਰੇਕ ਬੰਦੇ ਦੀ ਆਪਦੀ ਆਪਦੀ ਥਿੰਕਿੰਗ ਹੈ। ਕੋਈ ਤਾਂ ਕਹਿੰਦਾ ਜੀ ਇਹ ਐਵੇਂ ਐਮ ਐਲ ਏ ਦੇ ਪੱਲੇ ਕੀ ਹੈ, ਇਹ ਐਂ ਹੀ ਖੜਾ ਖਾਈ ਜਾਂਦਾ। ਇਹ ਸੋਚ
ਲੀਡਰਾਂ ਲੀਡਰਾਂ ਵਾਲਾ ਹਿਸਾਬ ਕਿਤਾਬ ਹੈ ਨਹੀਂ ਹੈ।
ਲੀਡਰਾਂ ਵਾਲਾ ਹਿਸਾਬ ਕਿਤਾਬ ਹੈ ਨਹੀਂ, ਪਰ ਇਸ ਨੂੰ ਲੋਕਾਂ ਨੂੰ ਬਦਲਣਾ ਪੈਣਾ,
ਹਾਂ ਬਿਲਕੁਲ।
ਇਸ ਸਿਸਟਮ ਨੂੰ ਬਦਲਣ ਲਈ ਆਪਾਂ ਨੂੰ ਇਹ ਕੁਛ ਦੇਖਣਾ ਪੈਣਾ ਵੀ।
ਚੰਡੀਗੜ੍ਹ ਕਿੰਨਾ ਕੁ ਰਹਿੰਦੇ ਹੋ?
ਮੈਂ ਤਾਂ ਬਹੁਤ ਘੱਟ ਰਹਿੰਦਾ ਕਿਉਂਕਿ ਮੇਰੇ ਕੋਲ ਤਾਂ ਐਮ ਐਲ ਏ ਫਲੈਟ ਵੀ ਹੈ ਨਹੀਂ, ਉੱਥੇ ਲਿਆ ਹੋਇਆ ਨਹੀਂ ਮੈਂ।
ਅੱਛਾ, ਤੁਹਾਨੂੰ ਰੂਮ ਨਹੀਂ ਮਿਲਿਆ ਹੋਇਆ ਜਿਹੜਾ ਮਿਲਦਾ?
ਹੈਂਜੀ, ਔਰ ਜਦੋਂ ਐਮ ਐਲ ਏ ਹੋਸਟਲ 'ਚ ਜਾਂਦਾ ਨਹੀਂ, ਮੈਂ ਨਾ ਮਤਲਬ ਕਿ ਮਗਰਲੇ ਵੀਹ ਤੀਹ ਸਾਲਾਂ ਤੋਂ ਜਦੋਂ ਦੀ ਮੈਨੂੰ ਮੈਂ ਚੰਡੀਗੜ੍ਹ ਜਾਣ ਆਉਣ ਲੱਗਿਆ, ਮੈਂ ਆਪਦੀ ਸਿਸਟਰ ਦੇ ਘਰ ਰਹਿੰਦਾ ਅਤੇ ਮੈਂ ਅੱਜ ਵੀ ਉੱਥੇ ਹੀ ਰਹਿੰਦਾ ਜਾ ਕੇ।
ਐਮਐਲਏ ਹੋਸਟਲ ਦੇ ਵਿੱਚ ਕਮਰਾ ਅਲਾਟ ਹੁੰਦਾ। ਹੂੰ, ਠੀਕ ਹੈ। ਜਾਣੀ ਮੈਂ ਇਹ ਸਵਾਲ ਇੱਥੋਂ ਨਿਕਲਿਆ ਕਿ ਪਿੱਛੇ ਜੇ ਸ਼ੁਰੂ ਸ਼ੁਰੂ 'ਚ ਜਦੋਂ ਸਰਕਾਰ ਬਣਦੀ ਹੈ ਤਾਂ ਮੁੱਖ ਮੰਤਰੀ ਸਾਹਿਬ ਲਗਾਤਾਰ ਇਹ ਗੱਲ ਕਹਿੰਦੇ ਸੀ ਕਿ ਸਰਕਾਰਾਂ ਪਿੰਡਾਂ 'ਚੋਂ ਚੱਲਣਗੀਆਂ, ਤੁਹਾਨੂੰ ਚੰਡੀਗੜ੍ਹ ਨਹੀਂ ਆਉਣ ਦੀ ਲੋੜ ਪੈਣੀ, ਚੰਡੀਗੜ੍ਹ ਵਾਲੇ ਅਫਸਰ ਤੇ ਤੁਹਾਡੇ ਲੀਡਰ ਤੁਹਾਡੇ ਘਰਾਂ ਤੱਕ ਪਹੁੰਚਣਗੇ। ਮੈਂ ਇਹ ਤਾਂ ਸਵਾਲ ਕੀਤਾ ਸੀ ਕਿ ਲੋਕਾਂ ਨੂੰ ਤੁਹਾਡੇ ਹਲਕੇ ਦੇ।
ਮੈਂ ਤਾਂ ਮੇਰੇ ਖਿਆਲ ਹਫ਼ਤੇ 'ਚ ਇੱਕ ਅੱਧਾ ਦਿਨ ਜਾਂਦਾ, ਪੰਜ ਦਿਨ ਇੱਥੇ ਹੁੰਦਾ।
ਹੂੰ ਠੀਕ ਹੈ, ਬਹੁਤ ਧੰਨਵਾਦ ਜੀ ਇੱਕ ਵਾਰ ਫੇਰ ਤੋਂ।
ਉਹ ਉਹ ਵੀ ਲੋਕਾਂ ਦੇ ਕੰਮਾਂ ਦੀ ਖਾਤਰ ਜਾਣਾ ਪੈਣਾ ਉੱਥੇ।
ਮੈਨੂੰ ਵਿੱਚੋਂ ਗੱਲ ਨਿਕਲ ਕੇ ਮੈਂ ਤੁਹਾਡੇ ਨਾਲ ਦੁਬਾਰਾ ਗੱਲ ਕਰਨੀ ਸ਼ੁਰੂ ਕਰਤੀ, ਤੁਹਾਡਾ ਧੰਨਵਾਦ ਆ, ਬਹੁਤ ਸੋਹਣੇ ਜਵਾਬ ਦਿੱਤੇ ਆ ਤੁਸੀਂ, ਖਾਸ ਤੌਰ ਤੇ ਲਾਸਟ ਵਾਲੇ ਸਵਾਲ ਦੇ। ਤਾਂ ਕਾਕਾ ਬਰਾੜ ਹੋਰੀ ਇਹ ਮੰਨਦੇ ਆ ਕਿ ਨਹੀਂ, ਜੋ ਕਲਚਰ ਹੈ ਉਸ ਨੂੰ ਕੱਲਾ ਲੀਡਰ ਨਹੀਂ ਜਾਂ ਉਸ ਨੂੰ ਕੱਲਾ ਜੋ ਵੀਆਈਪੀ ਬੰਦਾ ਹੈਗਾ, ਜੋ ਸ਼ਖਸ ਹੈ, ਉਹੀ ਨਹੀਂ ਬਦਲ ਸਕਦਾ, ਲੋਕਾਂ ਨੂੰ ਆਪ ਵੀ ਬਦਲਣਾ ਪਊਗਾ। ਫਿਲਹਾਲ ਅਸੀਂ ਮੁਕਤਸਰ ਹਲਕੇ ਦੀ ਚਰਚਾ ਜ਼ਰੂਰ ਕੀਤੀ ਹੈ ਕਿ ਮੁਕਤਸਰ ਦੇ ਲਈ ਇਹਨਾਂ ਸਾਢੇ ਚਾਰ ਸਾਲਾਂ ਦੇ ਵਿੱਚ ਕੀ ਕੁਝ ਹੋਏਗਾ, ਉਹਨਾਂ ਨੇ ਜਵਾਬ ਇਸ ਬਾਬਤ ਦਿੱਤੇ ਨੇ। ਤੁਸੀਂ ਇਸ ਗੱਲਬਾਤ ਦੇ ਬਾਬਤ ਕੀ ਕੁਝ ਸੋਚਦੇ ਹੋ, ਇਹ ਕਮੈਂਟ ਬਾਕਸ ਦੇ ਜ਼ਰੀਏ ਸਾਡੇ ਤੱਕ ਤੁਸੀਂ ਜ਼ਰੂਰ ਪਹੁੰਚਾਇਓ। ਸਤਿ ਸ਼੍ਰੀ ਅਕਾਲ।